ਮੈਂ ਤਾਂ ਤੇਰੇ ਤੋਂ ਇਹੀ ਉਮੀਦਾਂ ਲਈ ਬੈਠੀ ਆ ਵੀ ਜਿਹੜਾ ਤੇਰੀ ਸੱਸ ਨੇ ਵਿਆਹ ਵਾਲੇ ਦਿਨ ਮੇਰੀ ਬੇਇੱਜ਼ਤੀ ਕੀਤੀ ਹੈ ਨਾ, ਆਪਾਂ ਦੋਨੇ ਮਾਵਾਂ ਧੀਆਂ ਉਹਦਾ ਮਿਲ ਕੇ ਬਦਲਾ ਲਵਾਂਗੇ।
ਪਰ ਇਹ ਤਾਂ ਮੇਰੇ ਫਿੱਟ ਆ ਗਈ।
ਹਾਂ ਹਾਂ, ਤੇਰੇ ਫਿੱਟ ਆ ਗਈ ਭਾਬੀ, ਸੋਹਣੀ ਲੱਗਦੀ ਹੈ।
ਸੋਹਣੀ ਲੱਗਦੀ ਹੈ ਨਾ? ਚਲ ਐਂ ਕਰਦੀ ਆ, ਫਿਰ ਇਹ ਮੈਂ ਰੱਖ ਲੈਣੀ ਆ, ਤੂੰ ਹੋਰ ਲਿਆ ਦੀ। ਕੋਈ ਇਤਰਾਜ਼ ਤਾਂ ਨਹੀਂ?
ਇਹੀ ਚਾਹੁੰਦੀ ਆ ਮੈਂ ਵੀ ਇੱਕ ਪਾਸਾ ਤਾਂ ਹੋ ਜੇ। ਵਿਧਵਾ ਰਹਿਣਾ ਮਨਜ਼ੂਰ ਆ ਮੈਨੂੰ, ਪਰ ਮੈਂ ਤੇਰੇ ਨਾਲ ਐ ਮੱਥਾ ਖਪਾਈ ਨਹੀਂ ਕਰ ਸਕਦੀ ਰੋਜ਼-ਰੋਜ਼।
ਹੈ ਤਾਂ ਕੱਲੀ ਮੈਂ ਤੇਰੇ ਤੋਂ ਮੁੰਦਰੀ ਖੋਈ ਆ, ਅੱਗੇ ਅੱਗੇ ਦੇਖ ਤੇਰਾ ਸਾਰਾ ਕੁਝ ਖੋਲਾਂਗੇ। ਔਰ ਜੇ ਤੈਨੂੰ ਇਸ ਘਰ ਦੇ ਵਿੱਚੋਂ ਛੇਤੀ ਦੇਣੀ ਨਾ ਕੱਢਿਆ ਨਾ, ਤਾਂ ਮੈਂ ਵੀ ਤੇਰੀ ਜਠਾਣੀ ਆਂ।
ਲੈ ਦੇਖ ਲੈ, ਕੁੜੀ ਦੀ ਸੱਸ ਕਿੱਡੀ ਤੇਜ਼ ਨਿਕਲੀ, ਮੁੰਡੇ ਜਿਹੇ ਦਾ ਵਿਆਹ ਕਰਕੇ ਹੀ ਹਟੀ, ਇੱਕ ਨਹੀਂ ਚੱਲਣ ਦਿੱਤੀ ਮੇਰੀ ਧੀ ਦੀ ਤਾਂ।
ਨਾ ਮੰਮੀ, ਕੀ ਸੋਚੀ ਜਾਂਦੇ ਹੋ ਇੱਥੇ ਇਕੱਲੇ ਬੈਠੇ ਤੁਸੀਂ?
ਨਹੀਂ, ਸੋਚਣਾ ਕੀ ਹੈ, ਮੈਂ ਤਾਂ ਡਿੰਪਲ ਦੀ ਸੱਸ ਦੀ ਗੱਲ ਕਰਦੀ ਆ। ਮੈਂ ਦਿਲ ਜੈ ਵੱਡੀ ਕਿੱਡੀ ਤੇਜ਼ ਨਿਕਲੀ ਹੈ, ਮੁੰਡੇ ਦਾ ਵਿਆਹ ਕਰ ਲਿਆ, ਦੇ ਲੈ ਮੇਰੀ ਕੁੜੀ ਦੀ ਤਾਂ ਇੱਕ ਨਹੀਂ ਚੱਲਣ ਦਿੱਤੀ।
ਲੈ ਫੇਰ ਕੀ ਹੋ ਗਿਆ ਮੰਮੀ, ਜਿੱਥੇ ਜੱਸ ਦੇ ਸੰਜੋਗ ਲਿਖੇ ਸੀ ਉੱਥੇ ਉਹਦਾ ਵਿਆਹ ਹੋ ਗਿਆ, ਹੁਣ ਇਹਦੇ 'ਚ ਆਪਾਂ ਕੀ ਕਰ ਸਕਦੇ ਆ?
ਆਹੋ, ਤੂੰ ਤਾਂ ਐਂ ਕਹੇਂਗੀ, ਨਾਲੇ ਜੱਸ ਦੇ ਘਰ ਵਾਲੀ ਤੇਰੀ ਤਾਂ ਸਹੇਲੀ ਨਿਕਲ ਗਈ, ਤੂੰ ਕਿਉਂ ਮਾੜਾ ਆਖੇਂਗੀ?
ਮੰਮੀ, ਮਾੜੇ ਨੂੰ ਤਾਂ ਮਾੜਾ ਹੀ ਕਿਹਾ ਜਾਂਦਾ ਹੁੰਦਾ। ਤੇ ਰਹੀ ਗੱਲ ਜਸ਼ਨ ਦੀ, ਉਹ ਤਾਂ ਕੁੜੀ ਏ ਬਹੁਤ ਸਿਆਣੀ ਤੇ ਸੁਲਝੀ ਹੋਈ ਆ। ਦੇਖਿਓ ਤੁਸੀਂ, ਉਹਨੇ ਭੈਣ ਨਾਲ ਵੀ ਹੌਲੀ ਹੌਲੀ ਮੋਹ ਪਾ ਹੀ ਲੈਣਾ।
ਹੂੰ, ਤੂੰ ਮੋਹ ਦੀਆਂ ਗੱਲਾਂ ਕਰਨੀ ਐ, ਨਹੀਂ ਉਹ ਮੇਰੀ ਧੀ ਐ, ਉਹ ਤਾਂ ਤੂੰ ਦੇਖਦੀ ਤਾਂ ਜਾਈ ਕਿਵੇਂ ਉਹਨੂੰ ਘਰੋਂ ਕੱਢੂਗੀ, ਹੁਣੇ ਨਹੀਂ ਉਹਨੂੰ ਘਰ 'ਚ ਰਹਿਣ ਦੇਣਾ। ਨਾਲੇ ਮੇਰੀ ਧੀ ਨੂੰ ਤਾਂ ਹਾਰ ਉਹੀ ਨਹੀਂ ਬਰਦਾਸ਼ਤ।
ਮੰਮੀ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟੀ ਆਂ ਵੀ ਇਹਦੇ 'ਚ ਆਪਾਂ ਕਰ ਹੀ ਕੀ ਸਕਦੇ ਆ, ਜਦੋਂ ਉਹਦਾ ਵਿਆਹ ਹੀ ਹੋ ਗਿਆ, ਨਾਲੇ ਹਾਰ ਤਾਂ ਹੁਣ ਹੋ ਗਈ।
ਹੂੰ, ਤੇਰੇ ਕਹੇ ਤੋਂ ਹੋ ਗਈ ਹਾਰ, ਨਾ ਹਾਰ ਕਦੇ ਮੈਂ ਮੰਨੀ ਐ ਨਾ ਮੇਰੀ ਧੀ ਮੰਨੀ।
ਚੱਲ ਕੋਈ ਨਹੀਂ, ਕਰੀ ਜਾਓ ਮਾਵਾਂ ਧੀਆਂ ਤੁਸੀਂ ਜੋ ਕੁਛ ਕਰਨਾ।
ਨਾਲੇ ਤੂੰ ਨਾ ਮੈਨੂੰ ਬਾਹਲੀਆਂ ਮੱਤਾਂ ਜੀਆਂ ਨਾ ਦਿਆ ਕਰ, ਆਪਦੀਆਂ ਗੱਲਾਂ ਆਪਦੇ ਕੋਲ ਹੀ ਰੱਖਿਆ ਕਰ।
ਮੈਂ ਤਾਂ ਕੀ ਮੱਤਾ ਦੇਣੀ ਆ ਤੁਹਾਨੂੰ, ਮੈਂ ਤਾਂ ਸਿਰਫ ਇਹੀ ਕਹਿਣ ਆਈ ਸੀ ਵੀ ਸਬਜ਼ੀ ਨਹੀਂ ਹੈਗੀ ਘਰ 'ਚ ਕੋਈ ਵੀ ਬਣਾਉਣ ਨੂੰ, ਮੈਨੂੰ ਲਿਆ ਦਿਓ, ਜਾਂ ਆਪਦੇ ਉਹ ਵਿਹਲੇ ਨਿਕੰਮੇ ਪੁੱਤ ਨੂੰ ਹੀ ਫੋਨ ਲਾ ਦਿਓ ਵੀ ਘਰੇ ਆਉਂਦਾ ਹੋਇਆ ਸਬਜ਼ੀ ਫੜ ਲਿਆਵੇ ਕੋਈ।
ਹੂੰ, ਉਹਦੀ ਲਿਆਂਦੀ ਸਬਜ਼ੀ ਖਾ ਲਈ, ਤੇਰਾ ਵੀ ਸਰੇ ਹੀ ਪਿਆ। ਮੌਕੇ ਤੇ ਕਹੂਗੀ ਹੁਣ ਮੈਂ ਸਬਜ਼ੀ ਧਰਨੀ ਹੈ ਨਾ, ਤੂੰ ਇੱਕ ਅੱਧਾ ਦਿਨ ਪਹਿਲਾਂ ਨਹੀਂ ਮੰਗਾ ਕੇ ਰੱਖ ਸਕਦੀ ਹੁੰਦੀ?
ਫਿਰ ਭਾਈ ਮੈਨੂੰ ਨਾ ਕਿਹੋ, ਮੈਂ ਤਾਂ ਲਾ ਕੇ ਮ- ਮਨ ਥੱਪ ਕੇ ਰੱਖ ਦਿੰਨੀ ਆਪਦੀਆਂ ਰੁੱਖੀਆਂ ਮਿੱਸੀਆਂ ਖਾਈ ਜਾਇਓ ਜਿਵੇਂ ਖਾਣੀਆਂ।
ਹਾਂ ਹਾਂ, ਖਾਈ ਜਾ ਜਾਂ ਕੋਈ ਨਹੀਂ, ਲਿਆ ਦੇ ਸੌ ਰੁਪਈਆ, ਡੰਮੇ ਹੋਣੀ ਆ ਤੇਰਾ ਮੱਥਾ। ਇੱਕ ਉਹ ਨਹੀਂ ਕਿਸੇ ਚੱਜ ਦਾ ਮੁੰਡਾ, ਜੇ ਉਹ ਚੱਜ ਦਾ ਹੋਵੇ ਕਾਹਨੂੰ ਤੇਰੀਆਂ ਸੁਣਨੀਆਂ ਪੈਣ, ਕਾਹਨੂੰ ਮੈਨੂੰ ਧੱਕੇ ਖਾਣੇ ਪੈਣ। ਤਪਾ ਰੱਖਿਆ। ਹਾਂ, ਹੋ ਗਿਆ, ਆ ਜਾ ਕਰਦੀਆਂ ਤੇਰਾ ਸਿਆਪਾ ਮੈਂ।
ਸਾਰਾ ਦਿਨ ਬਿਲਕਦੀ ਰਿਹਾ ਕਰ, ਕਦੇ ਐਂ ਵੀ ਕਹਦੇ ਵੀ ਹਾਂ ਸੁੱਖ ਦਾ ਸਾਹ ਲੈਣ ਲੱਗ ਰਹੀ ਐ।
ਹਾਂ, ਮੈਨੂੰ ਐਂ ਦੱਸ, ਤੂੰ ਕੌਲੇ ਕੱਚ ਕੇ ਕਿੱਥੋਂ ਆਇਆ? ਕਦੇ ਘਰ ਦਾ ਵੀ ਕੋਈ ਕੰਮ ਕਰ ਲਿਆ ਕਰ, ਬਾਹਰੇ ਤਾਂ ਕੋਈ ਕੰਮ ਕੀਤਾ ਨਹੀਂ ਕਰਨਾ।
ਕਿਹੜੇ ਹਿਸਾਬ ਨਾਲ ਕਰਨਾ ਘਰ ਦਾ ਕੰਮ, ਲੱਤਾਂ ਟੁੱਟੀ ਜਾਂਦੀਆਂ ਨੇ, ਦੁਖੀ ਜਾਂਦੀਆਂ ਨੇ।
ਹਾਂ, ਟੁੱਟੀ ਜਾਂਦੀਆਂ ਇਹਦੀਆਂ ਲੱਤਾਂ, ਪੈਸੇ ਤਾਂ ਉਦੋਂ ਹੀ ਮੰਗਣ ਆ ਜਾਂਦਾ। ਕੋਈ ਨਹੀਂ, ਖੜ ਜਾ, ਤੇਰੀਆਂ ਲੱਤਾਂ ਦਾ ਮੈਂ ਕਰਦੀ ਆਂ ਇਲਾਜ। ਨੀ ਕੁੜੀਏ, ਜਾਂ ਤੇਲ ਲੈ ਕੇ ਆਈ ਦੀਆਂ ਤਾਂ ਪਿੰਜਣੀਆਂ ਮਲਾਂ ਮੈਂ।
ਹਾਂ, ਲਿਆਈ ਮਨਪ੍ਰੀਤ ਚੱਕ ਕੇ ਤੇਲ ਓਏ।
ਹਾਂ, ਸ਼ਰਮ ਨਹੀਂ ਮੰਨਦਾ ਹੈਗਾ, ਮਾਂ ਨਾਲ ਮਸ਼ਕਰੀਆਂ ਕਰਦਾ ਹੈਗਾ।
ਵਿਹਲਾ ਕੋਲੇ ਕੱਚ ਕੇ ਆ ਗਿਆ ਤੂੰ। ਤੈਨੂੰ ਖਾਣ ਪੀਣ ਦਾ ਤਾਂ ਪਤਾ ਵੀ ਘਰੇ ਜਾ ਕੇ ਮੈਂ ਕੁਝ ਖਾਣਾ ਪੀਣਾ, ਇਹ ਨਹੀਂ ਪਤਾ ਵੀ ਘਰੇ ਸਬਜ਼ੀ ਭਾਜੀ ਵੀ ਲੈ ਕੇ ਜਾਣੀ ਹੁੰਦੀ ਆ।
ਉਹ ਲਿਆ ਦੂੰ ਸਬਜੀ ਭਾਜੀ, ਮੈਨੂੰ ਤਾਂ ਪੁੱਛ ਲੈ ਇਹਨੂੰ ਵੀ ਮੈਂ ਤਾਂ ਕਹੀ ਨਾ ਮੇਰੀਆਂ ਲੱਤਾਂ ਦੁਖੀ ਜਾਂਦੀਆਂ ਨੇ, ਚੀਸਾਂ ਪਈ ਜਾਂਦੀਆਂ ਨੇ, ਗੋਲੀ ਗੱਟਾ ਦਾ ਕੀ ਪੁੱਛਣਾ, ਸਬਜੀ ਭਾਜੀ ਨੂੰ ਚੱਕ ਲੈ ਸਿਰ ਤੇ।
ਨਾ ਖੇਤ ਹਲ ਵਾਹ ਕੇ ਆਇਆ ਵੀ ਤੇਰੀਆਂ ਪਿੰਜਣੀਆਂ ਦੁਖਦੀਆਂ?
ਨਾ ਤੂੰ ਬਿਮਾਰ ਹੋਈ ਤੀ, ਤੂੰ ਹਲਵਾ ਕੇ ਆਈ ਤੀ?
ਹਾਂ ਹਾਂ, ਤੇਰੇ ਵਾਂਗੂ ਨਹੀਂ ਵੀ ਅਸੀਂ ਲੋਕਾਂ ਦੇ ਸਾਰਾ ਦਿਨ ਭੌਂਕਦੇ ਫਿਰਦੇ ਰਹਿੰਦੇ ਆ। ਕੋਈ ਨੂੰ ਪੁੱਤੇ ਦੇ ਘਰੇ ਕੋਈ ਦਾਲ ਪਾਣੀ ਤਾਂ ਲਿਆ ਦਿਆ ਕਰੋ, ਵੀ ਮੈਨੂੰ ਭੌਂਕਣਾ ਪੈਂਦਾ ਹੈਗਾ।
ਆ ਫੜੋ ਮੰਮੀ।
ਲਿਆ ਦੂੰਗਾ, ਕੁੱਕੜੀਆਂ ਪਈਆਂ ਪਈਆਂ ਨੇ, ਦੇਖ ਲੈ ਜਮੀ ਪਿੰਨਣੀਆਂ ਚ।
ਹਾਂ ਹਾਂ, ਪਈਆਂ ਪਈਆਂ ਨੇਗੀਆਂ।
ਨਾਲੇ ਤੂੰ ਬਾਲਾ ਨਾ ਬੋਲਿਆ ਕਰ, ਇੱਜ਼ਤ ਕਰ ਲਿਆ ਕਰ ਮਾੜੀ ਮੋਟੀ ਮੇਰੀ।
ਇੱਜ਼ਤ ਕਰਾਉਣ ਵਾਲੇ ਕੰਮ ਕਰੋ ਭਾਈ ਪਹਿਲਾਂ। ਮੰਮੀ ਹੁਣ ਤੁਸੀਂ ਜਾਓਗੇ ਕਿ ਨਹੀਂ? ਮੈਨੂੰ ਕਵੇਲਾ ਹੋਈ ਜਾਂਦਾ, ਮੈਂ ਸਬਜ਼ੀ ਧਰਨੀ ਵੀ ਐ।
ਨਹੀਂ ਵਗ ਜਾਨੀ ਐ ਬੇ, ਤੂੰ ਵਗ ਜਾ।
ਮੈਂ ਤਾਂ ਆਰਾਮ ਕਰਨ ਆਇਆ, ਨਹੀਂ ਤਾਂ ਮੈਂ ਘਰੋਂ ਹੀ ਨਾ ਵੜਾਂ, ਮੈਂ ਤਾਂ ਬੈਠਿਆ ਨਹੀਂ ਗਿਆ ਉੱਥੇ। ਜਾਂ ਤੂੰ ਵਗ ਜਾ ਮੰਜੇ।
ਜਦੋਂ ਬਾਹਰ ਗੇੜੇ ਬਾਹਰ ਗੇੜੇ ਕੱਢ ਸਕਦਾ, ਬਾਹਰ ਆਰਾਮ ਨਹੀਂ ਹੁੰਦਾ, ਉੱਥੇ ਕਿਤੇ ਡਿੱਗ ਜਾਂਦਾ।
ਹਾਂ ਹਾਂ, ਅੱਗੇ ਤਾਂ ਤੂੰ ਚੱਕ ਕੇ ਲਿਆਉਣੀ ਆ ਨਾ, ਡਿੱਗ ਜਾਂਦਾ, ਗੱਲਾਂ ਕਰਦੀ ਆ, ਡਿੱਗ ਜਾਂਦਾ।
ਬੇ
ਮੇਰਾ ਘਰ ਹੈਗਾ, ਕੋਈ ਐ ਨਹੀਂ ਹੈਗਾ ਵੀ ਛੱਤ ਨਹੀਂ ਮੇਰੇ ਸਿਰ ਤੇ। ਕੋਈ ਬੋਲਣ ਜਾਣਦੀ ਆ, ਬੋਲਣ ਜਾਣਦੀ ਆ।
ਹਾਂ, ਬੋਲਣ ਨੂੰ ਤਾਂ ਤੁਹਾਡੇ ਦੋਹਾਂ ਦੇ ਜ਼ਬਾਨ ਬਥੇਰੀ ਲੱਗੀ ਐ, ਤੂੰ ਕਿਹੜਾ ਘੱਟ ਬੋਲਦਾ ਹੈ?
ਨਾ ਮੇਰੀ ਗੱਲ ਸੁਣ, ਚੱਲ ਛੱਡ ਗੱਲਾਂ, ਤੂੰ ਇਹਦਾ ਇਹਦੇ ਪਿੱਛੇ ਲੱਗ ਜਾਂਦੀ।
ਹਾਂ
ਨਾਲੇ ਆਉਂਦੀ ਆਉਂਦੀ ਨਾ ਤੂੰ ਮਾੜਾ ਗੋਲੀਆਂ ਫੜ ਲਈ ਡਾਕਟਰ ਤੇ,
ਹਾਂ, ਲਿਆ ਦੀ ਇਹਨੂੰ ਗੋਲੀਆਂ ਫੜ ਕੇ।
ਲਿਆ ਦੀ ਉਹਨੂੰ ਕਹਦੇ ਮਾੜਾ ਵਧੀਆ ਹੀ ਦੇ ਦੇ, ਵੱਧ ਐਮ ਜੀ ਵਾਲੀ ਕੋਈ ਵਧੀਆ ਡੋਜ਼ ਹੋਵੇ ਜਿਹੜੀ ਚ।
ਹਾਂ, ਕਿਉਂ ਕਮਾਈ ਕਰਕੇ ਆਉਣਾ ਹੈਗਾ? ਵਿਹਲੇ ਨੇ ਮੰਜਾ ਹੀ ਤੋੜਨਾ ਹੈ, ਲਿਆ ਦੇ ਇਹਨੂੰ ਦਵਾਈ। ਮੈਂ ਤਾਂ ਕਹਿੰਦੀ ਹਾਂ ਚਟਨੀ ਇੱਕ ਧਰ ਕੇ ਖਾ ਲਿਆ ਕਰੋ ਰੋਟੀ, ਕੀ ਤੁਹਾਨੂੰ ਸਬਜ਼ੀਆਂ ਨੂੰ ਹੈ।
ਮੰਮੀ ਵਗ ਜੋ, ਕਿਉਂ ਟਾਈਮ ਖਰਾਬ ਕਰੀ ਜਾਂਦੇ ਹੋ ਇਹਦੇ ਨਾਲ ਬੋਲ ਕੇ ਤੁਸੀਂ?
ਹਾਂ, ਵਗ ਜਾ ਤਪਾਉਣ ਨੂੰ।
ਮਨਪ੍ਰੀਤ ਤੂੰ ਐਂ ਕਰੀ ਮਾੜਾ ਪਿੰਨਣੀ ਆਈ ਦੱਬੀ, ਮੈਂ ਦੋ ਮਿੰਟ ਪੈ ਜਾ।
ਗੱਲ ਨਾ ਦੱਬਦਾ।
ਸਾਰਾ ਦਿਨ ਇਹ ਪੁੱਠੀ ਕਿਉਂ ਚੱਲਦੀ ਹੁੰਨੀ ਆ? ਦੱਬ ਦੇ ਭੋਰਾ, ਮਰ ਜੂੰਗਾ ਐਵੇਂ ਪਿਆ ਪਿਆ ਮੈਂ ਕਦੇ।
ਇਹੀ ਚਾਹੁੰਦੀ ਆ ਮੈਂ ਵੀ ਇੱਕ ਪਾਸਾ ਤਾਂ ਹੋ ਜੇ। ਵਿਧਵਾ ਰਹਿਣਾ ਮਨਜ਼ੂਰ ਆ ਮੈਨੂੰ, ਪਰ ਮੈਂ ਤੇਰੇ ਨਾਲ ਐ ਮੱਥਾ ਖਪਾਈ ਨਹੀਂ ਕਰ ਸਕਦੀ ਰੋਜ਼-ਰੋਜ਼।
ਊਂ ਤਾਂ ਤੇਰੇ ਤੇ ਆਨਾ ਨਾ ਲਾਵਾਂ, ਪਰ ਤੈਨੂੰ ਚਿੱਟੀ ਚੁੰਨੀ ਲਿਆਉਣ ਖਾਤਰ ਜ਼ਰੂਰ ਪੈਸੇ ਦੇ ਦੂੰਗਾ ਮੈਂ। ਵਗ ਜਾ, ਸਰਾਣੇ ਨਾਲ ਖੜ ਕੇ ਬੋਲ ਮੇਰੇ ਫਿਰ।
ਕੁੱਤਿਆਂ ਵਾਂਗੂ ਭੌਂਕਦਾ ਦੇਖ ਕਿਵੇਂ ਆ।
ਪਰ ਤੂੰ ਕਿਵੇਂ ਭੌਂਕਦੀ ਆ? ਵਿਧਵਾ ਰਹਿਣਾ ਮਨਜ਼ੂਰ ਆ, ਨਾਲੇ ਹੋਰ ਮੇਰੇ ਸਾਲਕ ਨੇ ਉਹੀ ਤੋੜ ਦੇ ਇਹਨੂੰ। ਆਏ ਓਏ, ਇੱਕ ਤਾਂ ਆਏ ਨਹੀਂ ਅੱਠ ਪਾਲੇ।
ਜਸ਼ਨ ਪੁੱਤ।
ਹਾਂਜੀ ਮੰਮੀ ਜੀ, ਬੈਠੋ।
ਠੀਕ? ਨਹੀਂ ਨਹੀਂ, ਕੋਈ ਨਹੀਂ ਪੁੱਤ, ਕੋਈ ਨਹੀਂ। ਆ ਮੈਂ ਤੇਰੀ ਅਮਾਨਤ ਤੈਨੂੰ ਫੜਾਉਣ ਆਈ ਸੀ, ਤੇਰਾ ਰਾਣੀ ਹਾਰ।
ਮੰਮੀ ਜੀ, ਇਹਦੀ ਕੀ ਲੋੜ ਸੀ?
ਲੈ, ਲੋੜ ਕਿਉਂ ਨਹੀਂ ਸੀ ਪੁੱਤ? ਤੇਰੀ ਅਮਾਨਤ ਆ, ਤੈਨੂੰ ਦੇ ਕੇ ਮੈਂ ਨਫਲਕ ਹੋਵਾਂ।
ਸੋਹਣਾ ਲੱਗਾ?
ਬਹੁਤ ਸੋਹਣਾ, ਪਰ ਮੰਮੀ ਜੀ ਮੈਨੂੰ ਇਹਦੀ ਕੋਈ ਲੋੜ ਨਹੀਂ ਸੀਗੀ।
ਪੁੱਤ, ਬਾਰ-ਬਾਰ ਇੱਕੋ ਗੱਲ ਨਹੀਂ ਕਹੀਦੀ ਹੁੰਦੀ। ਮੈਂ ਡਿੰਪਲ ਦੀ ਅਮਾਨਤ ਉਹਨੂੰ ਫੜਾਈ ਹੋਈ ਆ, ਤੇਰੀ ਤੈਨੂੰ। ਹੁਣ ਤੁਸੀਂ ਦੋਨੇ ਆਪਣੀਆਂ ਆਪਣੀਆਂ ਚੀਜ਼ਾਂ ਸੰਭਾਲੋ। ਹੁਣ ਦੇਖ, ਮੇਰੀ ਤਾਂ ਧੀ ਇੱਥੇ ਆ ਨਹੀਂ ਸਕਦੀ ਤੇ ਨਾ ਮੈਂ ਆਪਣੀ ਧੀ ਕੋਲ ਜਾ ਸਕਦੀ ਹਾਂ। ਤੁਹਾਡੇ ਜੋਗਾ ਹੀ ਆ ਸਭ ਕੁਛ ਪੁੱਤ।
ਨਾ ਕੀ ਮਤਲਬ ਮੰਮੀ ਜੀ, ਜੱਸ ਹੋਰਾਂ ਦੀ ਭੈਣ ਵੀ ਹੈਗੀ?
ਹਾਂ ਪੁੱਤ, ਉਹ ਕੈਨੇਡਾ ਰਹਿੰਦੀ ਹੈ। ਵਿਆਹੀ ਨੂੰ ਤਿੰਨ ਚਾਰ ਸਾਲ ਹੋ ਗਏ ਤੇ ਦੋ ਕੁ ਵਾਰੀ ਆਈ ਆ ਵਿਆਹ ਤੋਂ ਬਾਅਦ। ਹੁਣ ਐਡੀ ਦੂਰੋਂ ਉਹ ਤਾਂ ਆ ਨਹੀਂ ਸਕਦੀ ਪੁੱਤ ਤੇ ਨਾ ਮੈਂ ਉੱਥੇ ਜਾ ਸਕਦੀ ਹਾਂ। ਕਦੀ ਕੋਈ ਕੋਲੋਂ ਆਉਂਦਾ ਜਾਂਦਾ ਤਾਂ ਸਮਾਨ ਭੇਜ ਦਿੰਦੀ ਹੁੰਦੀ ਆ, ਨਹੀਂ ਤਾਂ ਉਹ ਆਪਣੇ ਘਰ ਹੀ ਰਾਜੀ ਬਾਜੀ ਵੱਸਦੀ ਆ। ਬਸ
ਕੀ ਹੋਇਆ ਮੰਮੀ, ਅੱਖਾਂ ਭਰ ਲਈਆਂ ਤੁਸੀਂ?
ਬਸ ਮੈਨੂੰ ਮੇਰੀ ਧੀ ਦੀ ਯਾਦ ਆ ਗਈ ਸੀ ਤੇ ਤੇਰੇ ਵਿੱਚੋਂ ਮੈਨੂੰ ਮੇਰੀ ਧੀ ਦਿਸਦੀ ਆ।
ਚਲੋ ਮੰਮੀ ਜੀ ਕੋਈ ਨਹੀਂ, ਮੈਂ ਇਹਨਾਂ ਨੂੰ ਸੰਭਾਲ ਕੇ ਰੱਖੂੰਗੀ।
ਹਾਂ ਜਸ਼ਨ, ਇੱਕ ਗੱਲ ਦੱਸ ਪੁੱਤ, ਤੈਨੂੰ ਸਾਡਾ ਘਰ ਕਿਹੋ ਜਿਹਾ ਲੱਗਾ ਤੇ ਨਾਲੇ ਤੇਰਾ ਜੀ ਲੱਗ ਗਿਆ?
ਮੰਮੀ ਜੀ ਹੁਣ ਜਦੋਂ ਰਹਿਣਾ ਹੀ ਇੱਥੇ ਆ, ਜੀ ਤਾਂ ਲਾਉਣਾ ਹੀ ਪੈਣਾ।
ਇਹ ਤਾਂ ਹੈ ਪੁੱਤ, ਜਿਹੜਾ ਆਪਾਂ ਆਪਣੇ ਬਾਬਲ ਦਾ ਘਰ ਛੱਡ ਕੇ ਆਏ ਆ, ਜਿੱਥੇ ਪਾਲ ਪੋਸ ਕੇ ਵੱਡੇ ਹੋਏ ਆ, ਉਹਨੂੰ ਛੱਡਣਾ ਨਾ ਬੜਾ ਔਖਾ ਹੈ, ਮੈਂ ਸਮਝ ਸਕਦੀ ਹਾਂ। ਪਰ ਜੇ ਆਪਾਂ ਮਾਪਿਆਂ ਦਾ ਮੋਹ ਰੱਖੀਏ ਨਾ, ਫਿਰ ਅੱਗੇ ਕਬੀਲਦਾਰੀ ਨਹੀਂ ਚੱਲਦੀ ਪੁੱਤ। ਮੈਂ ਤੇਰੀ ਗੱਲ ਸਮਝਦੀ ਹਾਂ ਬਈ ਸਹੁਰੀ ਆ ਕੇ ਨਾ ਥੋੜ੍ਹਾ ਜਿਹਾ ਐਡਜਸਟਮੈਂਟ ਕਰਨੀ ਔਖੀ ਹੋ ਜਾਂਦੀ ਆ, ਪਰ ਚਲੋ ਧੀਏ, ਕਰਨੀ ਤਾਂ ਪੈਂਦੀ ਆ ਨਾ।
ਹਾਂਜੀ ਮੰਮੀ ਜੀ, ਇਹ ਤਾਂ ਹੈ।
ਹਜੇ ਇਹਨੂੰ ਆਈ ਨੂੰ ਨਾ ਚੌਵੀ ਘੰਟੇ ਵੀ ਨਹੀਂ ਹੋਏ ਤੇ ਮਾਂ ਨੇ ਲਿਆ ਕੇ ਇਹਨੂੰ ਸੋਨੇ ਦਾ ਸੈੱਟ ਵੀ ਫੜਾਤਾ। ਕੋਈ ਗੱਲ ਨਹੀਂ ਜਸ਼ਨ, ਮੈਂ ਵੀ ਦੇਖਦੀ ਆ ਤੂੰ ਕਿੰਨਾ ਕੁ ਚਿਰ ਇਹ ਸੈੱਟ ਸੰਭਾਲ ਕੇ ਰੱਖ ਸਕਦੀ ਆ।
ਜਸ਼ਨ ਪੁੱਤ, ਮੈਂ ਤੈਨੂੰ ਇੱਕ ਹੋਰ ਗੱਲ ਕਹਾਂ।
ਹਾਂਜੀ।
ਡਿੰਪਲ ਨਾ ਥੋੜ੍ਹੀ ਜਿਹੀ ਬੜਬੋਲੀ ਆ ਤੇ ਉਹਦੇ ਨਾਲ ਸੋਚ ਸਮਝ ਕੇ ਗੱਲ ਕਰਿਆ ਕਰ। ਕੋਈ ਲੋੜ ਨਹੀਂ ਹੈਗੀ ਤੈਨੂੰ ਉਹਦੇ ਨਾਲ ਗੱਲ ਕਰਨ ਦੀ ਫਾਲਤੂ, ਬਸ ਆਪਣੇ ਕੰਮ ਨਾਲ ਹੀ ਮਤਲਬ ਰੱਖਣਾ ਪੁੱਤ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਧਿਆਨ ਰੱਖੂੰਗੀ।
ਠੀਕ ਹੈ, ਬਸ ਆਪਣੀ ਆਪਣੀ ਜ਼ਿੰਮੇਵਾਰੀ ਸਮਝ ਤੇ ਜੇ ਤੈਨੂੰ ਤੇਰੇ ਮਾਂ ਪਿਓ ਦੀ ਯਾਦ ਆਉਂਦੀ ਹੈ ਨਾ, ਤਾਂ ਬੇਝਿਜਕ ਹੋ ਕੇ ਉਹਨਾਂ ਨੂੰ ਮਿਲ ਆਈਂ। ਪਹਿਲਾਂ ਪਹਿਲਾਂ ਤਾਂ ਜੀ ਔਖਾ ਲੱਗਦਾ, ਪਰ ਮੈਨੂੰ ਪਤਾ ਮੇਰੇ ਪੁੱਤ ਨੇ ਨਾ ਤੇਰਾ ਜੀ ਲਵਾ ਦੇਣਾ। ਬਾਹਲੀਆਂ ਗੱਲਾਂ ਵਾਲਾ ਆ, ਕਦੀ ਕਦੀ ਨਾ ਗੁੱਸਾ ਕਰ ਜਾਂਦਾ, ਬਸ ਉਹਦਾ ਗੁੱਸਾ ਨਹੀਂ ਕਰਨਾ ਕਿਸੇ ਗੱਲ ਦਾ, ਹੱਸ ਕੇ ਟਾਲ ਦੇਈਂ।
ਠੀਕ ਹੈ ਜੀ।
ਮੈਨੂੰ ਲੱਗਦਾ ਈਸ਼ੂ ਆਵਾਜ਼ਾਂ ਮਾਰਦਾ ਪੁੱਤ, ਮੈਂ ਆਉਣੀ ਆ, ਉਹਦੀ ਗੱਲ ਸੁਣਿਆ ਮੈਂ।
ਠੀਕ ਹੈ ਮੰਮੀ।
ਇਹ ਪੁੱਤ ਸੰਭਾਲ ਲੈ, ਠੀਕ ਹੈ ਨਾ?
ਹਾਂਜੀ ਹਾਂਜੀ, ਮੈਂ ਹੁਣੇ ਸੰਭਾਲ ਦਿੰਦੀ ਹਾਂ।
ਚੰਗਾ ਧੀਏ।
ਹਾਏ ਰੱਬਾ, ਕਿੰਨੇ ਚੰਗੇ ਨੇ ਮੇਰੇ ਸਹੁਰੇ, ਪਰ ਮੈਂ ਕੀ ਕਰਾਂ, ਹਾਲੇ ਵਿਆਹ ਨੂੰ ਇੱਕ ਦਿਨ ਹੀ ਹੋਇਆ, ਮੇਰਾ ਤਾਂ ਮੰਮੀ ਡੈਡੀ ਨੂੰ ਹੁਣੇ ਮਿਲਣ ਨੂੰ ਜੀਅ ਕਰੀ ਜਾਂਦਾ। ਐਂ ਕਰਦੀ ਹਾਂ, ਫੋਨ ਲਾ ਕੇ ਗੱਲ ਕਰ ਲੈਂਦੀ ਹਾਂ।
ਮਾਂ, ਓ ਮਾਂ, ਆਈ ਤਾਂ ਉਹ ਗੱਲ ਹੋ ਰਹੀ ਹੈ, ਕਹਿੰਦਾ ਤੇਰਾ ਜਾਂਦਾ ਹੈ ਤਿਲਕਦਾ ਪੈਰ ਕੁੜੇ ਮੁੰਡੇ ਚੱਕ।
ਰੱਬ ਦਾ ਨਾਂ ਵੀ ਲੈ ਲਿਆ ਕਰ, ਬੁੱਢਾ ਹੋ ਗਿਆ ਹਜੇ ਪੈਰ ਤਲ ਤੇ ਦੇਖੀ ਜਾਣਾ ਲੋਕਾਂ ਦੀਆਂ ਤੀਵੀਆਂ ਦੇ।
ਬੁੜੀ ਤਾਂ ਮਾਂ ਤੂੰ ਆਪਦੇ ਆਪ ਨੂੰ ਨਹੀਂ ਸਮਝਦੀ, ਮੈਂ ਕਿੱਥੇ ਬੁੜਾ ਹੋ ਗਿਆ। ਨਾਲੇ ਮੇਰੀ ਗੱਲ ਸੁਣ ਲੈ, ਤੂੰ ਉਦੋਂ ਕਹਿੰਦੀ ਵੀ ਜੱਸ ਦਾ ਵਿਆਹ ਹੋ ਲੈਣ ਦੇ, ਹੋ ਗਿਆ ਬਈ ਹੁਣ।
ਫੇਰ
ਫੇਰ ਕੀ, ਮੀਂਹ ਪਈ ਜਾਂਦਾ ਹੈ, ਖੁਸ਼ੀਆਂ ਦਾ ਟਾਈਮ ਹੈ, ਕਹਿ ਭਰਜਾਈ ਨੂੰ ਵੀ ਪਕੌੜੇ ਪਕੂੜੇ ਲਾਹੂ, ਕਹਿੰਦੇ ਤੇਰੇ ਜੇਠ ਨੇ ਖਾਣੇ ਨੇ।
ਉਹਨੂੰ ਆਈ ਨੂੰ ਪੰਜ ਚਾਰ ਦਿਨ ਹੋ ਤਾਂ ਲੈਣ ਦੇ, ਇੱਕ ਦਿਨ ਹੋਇਆ ਉਹਨੂੰ ਆਈ ਨੂੰ, ਤੇਰੇ ਪਕੌੜਿਆਂ ਦਾ ਡੌਂ ਬਲਿਆ ਪਿਆ। ਆਪਣੇ ਵਾਲੀ ਨੂੰ ਕਹਿ ਦੇ ਵੀ ਪਕੌੜੇ ਕੱਢ ਕੇ ਦੇ ਮੈਨੂੰ, ਖਾਣੇ ਆ ਮੈਂ।
ਉਹ ਲੈ, ਜਿਹੜੀ ਜ਼ਬਾਨ ਫਿਰ ਮੈਂ ਉਰੇ ਹਲਿਆਈ ਆ, ਉਹ ਉੱਥੀ ਨਾ ਹਲਿਆ ਲੈਂਦਾ ਜੇ ਉਹ ਮੈਨੂੰ ਮਾਲ ਪੂੜੇ ਲਾ ਕੇ ਖਵਾਉਂਦੀ ਹੁੰਦੀ। ਜਹੀ ਜੀ ਉਹ ਆ, ਉਹੀ ਜੀ ਇਹ ਲਿਆਂਦੀ, ਖਵਾਈ ਖੜੀ ਆ ਮਾਲ ਪੂੜੇ ਇਹ।
ਓਏ ਆਪਣੀ ਜ਼ਬਾਨ ਨੂੰ ਲਗਾਮ ਦੇ, ਆਖੇ ਜਿੱਦਾਂ ਦੀ ਵੱਡੀ ਉਦਾਂ ਦੀ ਛੋਟੀ। ਨਾ ਛੋਟੀ ਦੇ ਤਾਂ ਪੈਰ ਵਰਗੀ ਵੀ ਨਹੀਂ ਹੈਗੀ ਆਹ ਵੱਡੀ ਤੇਰੇ ਵਾਲੀ ਬਿੱਲੋ ਚੁਸਤ ਚਲਾਕ। ਆ ਛੋਟੀ ਤਾਂ ਇੰਨੇ ਕਬੀਲਦਾਰ ਘਰ ਦੀ ਸੋਹਣੀ ਸੁਨੱਖੀ ਹੈ ਸਿਆਣੀ, ਆ ਵੱਡੀ ਇਹਨੂੰ ਤਾਂ ਅਕਲ ਹੀ ਹੈ ਨਹੀਂ।
ਉਹ ਮੈਨੂੰ ਕੀ ਸੁਣਾਈ ਜਾਂਦੀ ਐ ਮਾਂ ਤੂੰ? ਪਸੰਦ ਵੀ ਛੋਡੀ ਐ ਸੀ ਉਦੋਂ ਬਿਠਿਆ ਤਾਂ ਉੱਥੇ ਢਾਈ ਸੌ ਰੁਪਏ ਵਾਲਾ ਤੌਲੀਆ ਦੇ ਕੇ ਕਹਿੰਦੇ ਬਹਿ ਜਾ, ਆਹ ਕੁੜੀ ਐ।
ਅੱਛਾ, ਮੇਰੀ ਪਸੰਦ ਹੈ ਵੇ, ਮੈਂ ਤਾਂ ਤੈਨੂੰ ਨਿੱਜ ਹੋਣਿਆ ਕੁੜੀ ਦਿਖਾਉਣ ਗਈ ਸੀ, ਤੂੰ ਹੀ ਕਹਿੰਦਾ ਖਰਿਆ ਮੈਨੂੰ ਹੋਰ ਇਹਦੇ ਵਰਗੀ ਜਨਾਨੀ ਨਹੀਂ ਮਿਲਣੀ।
ਹਾਂ।
ਬਸ ਕਹਿੰਦਾ ਮੇਰੇ ਤਾਂ ਇਹੀ ਪਸੰਦ ਵਾ। ਮਾਂ ਚਾਹ ਪੀ ਸ਼ਗਨ ਦੇ, ਚਾਹ ਪੀ ਸ਼ਗਨ ਦੇ। ਲੈ ਹੁਣ ਭਗਤ, ਪਸੰਦ ਮੇਰੀ ਨਹੀਂ ਤੇਰੀ ਆ।
ਭੁਗਤੀ ਦਾ ਜਾਨਾ ਹੈ, ਉਤੋਂ ਤਾਂ ਵਿਆਹ ਹੋ ਗਿਆ, ਉਤੋਂ ਜਲੀਲ ਕਰੀ ਜਾਂਦੀ ਐ। ਜਲੀਲ ਕਰਨ ਨੂੰ ਤਾਂ ਉਹੀ ਬਹੁਤ ਐ।
ਆਹੋ, ਤੇਰੇ ਤੇ ਡੀਸੀ ਜਿੰਨਾ ਮ- ਰੋਬ ਰੱਖਦੀ ਆ।
ਸਤਿ ਸ੍ਰੀ ਅਕਾਲ ਜੀ।
ਨਾ ਕੀ ਜਲੀਲ ਕਰਤਾ ਵੇ ਮੈਂ ਤੈਨੂੰ? ਇੱਥੇ ਖੜਾ ਨਾਲੇ ਕੀ ਕਰਦਾ?
ਆ ਦੇਖ ਲਾ, ਆ ਗਏ ਰੋਬ ਮਾਰਨ। ਹੂੰ।
ਰੋਬ ਨਾ ਮਾਰਾਂ ਤਾਂ ਹੋਰ ਕੀ ਕਰਾਂ ਮਾਂ? ਤੂੰ ਤਾਂ ਵਿਹਲੀ ਐ, ਇਹਨੂੰ ਤਾਂ ਕੋਈ ਕੰਮ ਕਾਰ ਕਰ ਲੈਣ ਦੇ, ਜਾਂ ਜਾ ਕੇ ਖੇਤ ਖੂਤ ਗੇੜਾ ਮਾਰਿਆ ਵੀ ਇੱਥੇ ਹੀ ਫਿਰੀ ਜਾਏਗਾ।
ਆਹੋ ਵੇ, ਖੇਤ ਗੇੜਾ ਮਾਰਿਆ ਕਿਤੇ ਤੈਨੂੰ ਗੋਡਿਆਂ ਥੱਲੇ ਨਾ ਲੈ ਲਵੇ ਵਿਚਾਰੀ। ਹੂੰ, ਕੰਮ ਧੰਦਾ ਕਰ ਲਾ, ਅਸੀਂ ਤਾਂ ਵਿਹਲੇ ਆ, ਅਸੀਂ ਕਿਹੜਾ ਕੋਈ ਕੰਮ ਕਰਦੇ ਆ? ਤੁਸੀਂ ਤੀਵੀਂ ਆਦਮੀ ਕੰਮ ਕਰਦੇ ਆ।
ਗੋ ਗੋਡਿਆਂ ਥੱਲੇ ਤਾਂ ਹਜੇ ਮੈਨੂੰ ਧਰਿਆ ਨਹੀਂ, ਜਿੱਦਣ ਗੋਡੇ ਥੱਲੇ ਲੈ ਲਿਆ ਨਾ ਮਾਂ, ਤੈਨੂੰ ਲਾਈਵ ਦਿਖਾਉਂ, ਫੇਰ ਦੇਖੀ ਤੈਨੂੰ ਕਹੂੰਗੀ ਆ ਜਾ ਦੇਖ ਆਪਦਾ ਮੁੰਡਾ।
ਨਾ ਮੇਰੀ ਗੱਲ ਸੁਣੋ, ਲੜਾਈ ਤੁਹਾਡੇ ਦੋਨਾਂ ਦੀ। ਅੱਛਾ, ਗੋਡਿਆਂ ਥੱਲੇ ਮੈਂ ਲੈਣਾ ਕਾਹਦੇ ਵਾਸਤੇ ਬਈ?
ਮੈਂ ਤੈਨੂੰ ਐ ਪੁੱਛਦੀ ਵੀ ਇੱਥੇ ਖੜਾ ਕੀ ਕਰਦਾ ਤੂੰ?
ਉਹ ਉਰੇ ਤਾਂ ਮੈਂ ਐਂ ਕਹਿੰਦਾ ਸੀ ਮਾਂ, ਛੋਟੀ ਭਾਬੀ ਪਕੌੜੇ ਲਾਹੂਗੀ, ਉਹ ਖਾ ਲਾਂਦੇ।
ਆਹੋ, ਤੈਨੂੰ ਤਾਂ ਮੈਂ ਜ਼ਰੂਰ ਦਿੰਨੀ ਉਹਦੇ ਹੱਥ ਦੇ ਪਕੌੜੇ। ਚੱਲ ਅੰਦਰ, ਜੇ ਨਹੀਂ ਜਾਣਾ ਕੋਈ ਕੰਮ।
ਨਾ ਤੂੰ ਬਣਾ ਲਾ, ਤੂੰ ਬਣਾ ਲਾ ਪਕੌੜੇ।
ਮੈਂ ਤੁਹਾਡੇ ਟੱਬਰ ਦਾ ਨਾ ਠੇਕਾ ਨਹੀਂ ਲਿਆ ਵੀ ਤੁਹਾਨੂੰ ਪਕੌੜੇ ਬਣਾ ਬਣਾ ਦੇਵਾਂ।
ਹਾਂ
ਤੂੰ ਕੀ ਟੱਬਰ ਤੋਂ ਬਾਹਰ ਹੀ ਆ? ਤੂੰ ਵੀ ਟੱਬਰ ਦੇ ਵਿੱਚ ਹੀ ਆਉਣੀ ਆ।
ਅੱਜ ਤੱਕ ਸਮਝਿਆ ਵੀ ਹੈ ਤੂੰ ਮੈਨੂੰ ਟੱਬਰ ਦੇ ਵਿੱਚ?
ਬਸ ਕਰ, ਨੂੰਹ ਆਈ ਨੂੰ ਇੱਕ ਦਿਨ ਹੋਇਆ, ਬਹੁਤੀ ਜ਼ਬਾਨ ਨਾਲ ਲੜਾ, ਕੀ ਕਹੂਗੀ?
ਮਾਂ, ਮੈਂ ਵੀ ਤੈਨੂੰ ਉਹੀ ਗੱਲ ਕਹਿ ਰਹੀ ਆ, ਚੁੱਪ ਕਰ ਜਾ, ਬਾਹਲਾ ਮੇਰੇ ਨਾਲ ਕਲੇਸ਼ ਨਾ ਪਾ, ਮੇਰੇ ਨਾਲ ਮੱਥਾ ਨਾ ਲਾ ਬਾਹਲਾ, ਕਿਤੇ ਅਗਲੀ ਕਹੇ ਵੀ ਕਿੱਦਾਂ ਘਰੇ ਕਲੇਸ਼ ਪਾਇਆ ਹੋਇਆ ਫਿਰ।
ਲੈ, ਮ, ਮੇਰੀ ਜਾਨੂ ਨੇ ਕਿਹੜਾ ਟੱਬਰ ਦਾ ਠੇਕਾ ਲੈ ਰੱਖਿਆ?
ਹਾਂ,
ਇਹ ਤਾਂ ਕਿਤੇ ਮੈਨੂੰ ਮੈਨੂੰ ਲਾ ਕੇ ਖਵਾਊਗੀ। ਆ ਜਾ, ਮੈਨੂੰ ਮੈਨੂੰ ਤਾਂ ਲਾ ਦੇ, ਮੈਨੂੰ ਤਾਂ ਲਾ ਦੇ, ਖਵਾ
ਚੁੱਪ ਚਾਪ ਆ ਜਾ, ਚੱਲ
ਹੂੰ,
ਦੇ।
ਆ ਜਾ।
ਬਣਿਆ ਆ ਤੀਵੀਂ ਦਾ ਚਮਚਾ, ਰਨ ਦਾ ਗੁਲਾਮ, ਬਸ਼ਰਮ ਕਿਸੇ ਥਾਂ ਦੇ ਦੋਨੇ ਤੀਵੀਂ ਆਦਮੀ। ਹੂੰ, ਆਪਣੇ ਪੇਕਿਆਂ ਤੋਂ ਆਹੀ ਕੁਛ ਸਿੱਖ ਕੇ ਆਈ ਆ। ਮੈਂ ਜੋ ਕੁਛ ਤੂੰ ਮੇਰੇ ਪੁੱਤ ਨਾਲ ਕਰਦੀ ਆ, ਉਹੀ ਤੇਰੀ ਭਰਜਾਈ ਹਾਂ, ਤੇਰੇ ਭਰਾ ਨਾਲ ਕਰਦੀ ਹੋਣੀ ਆ, ਤਾਂ ਹੀ ਮੇਰੇ ਪੁੱਤ ਨਾਲ ਕੁਛ ਕਰਦੀ ਆ।
ਮੈਂ ਕਹਿੰਦੀ ਸੀ ਵੀ ਆਪਾਂ ਜਸ਼ਨ ਨੂੰ ਫੇਰਾ ਪਾਉਣ ਵਾਸਤੇ ਨਾ ਲਈਏ।
ਤੇ ਲੈ ਆ, ਇਹ 'ਚ ਪੁੱਛਣ ਵਾਲੀ ਕਿਹੜੀ ਗੱਲ ਹੈ? ਸੱਸ ਨੂੰ ਉਹਦੇ ਨੂੰ ਫੋਨ ਕਰ ਤੇ ਜੇ ਉਹ ਕਹਿਣ ਲੱਗੇ ਵੀ ਲੈ ਜਾਓ ਤਾਂ ਜਾ ਕੇ ਲੈ ਆਵਾਂਗੇ ਆਪਾਂ।
ਸੱਸ ਨੂੰ ਫੋਨ ਕਰਾਂ? ਲੈ ਹੁਣੀ ਮੈਂ ਸੱਸ ਨੂੰ ਫੋਨ ਕਰਦੀ ਕੀ ਚੰਗੀ ਲੱਗੂੰਗੀ ਭਲਾ? ਨਾ ਜਾਣੀ ਅਗਲਾ ਗੁੱਸਾ ਮੰਨ ਲੇ। ਐਂ ਕਰਦੀ ਹਾਂ, ਮੈਂ ਜਸ਼ਨ ਨੂੰ ਫੋਨ ਲਾ ਕੇ ਪੁੱਛਦੀ ਹਾਂ, ਕੋਈ ਨਾ ਕੋਈ ਤਾਂ ਗੱਲ ਹੋਈ ਹੋਣੀ ਘਰੇ।
ਲਾ ਜਸ਼ਨ ਨੂੰ ਫੋਨ ਫਿਰ ਤੂੰ। ਉਹ ਚੱਲੀ ਕਿੱਧਰ ਐ?
ਫੋਨ ਲਿਆਉਂਦੀ ਸੀ।
ਆਇਆ ਤੂੰ ਲਾ ਲਾ।
ਚੱਲ ਮੈਂ ਤਾਂ ਭੁੱਲੇ ਗਈ ਸੀ, ਲਾ ਕੇ ਦਿਓ ਨੰਬਰ ਕੁੜੀ ਦਾ।
ਲੈ ਲੈ ਮੈਂ ਲਾ ਦੇਣਾ ਨੰਬਰ। ਆ ਲੈ, ਕਰ ਲੈ ਗੱਲ, ਪੁੱਛ ਲੈ ਕੀ ਕਹਿੰਦੀ ਹੈ।
ਹੈਲੋ।
ਹਾਂਜੀ ਮੰਮੀ, ਕਿੱਥੇ ਹੋ ਤੁਸੀਂ? ਮੈਂ ਕਦੋਂ ਦੀ ਫੋਨ ਲਾਈ ਜਾਂਦੀ ਹਾਂ ਤੁਹਾਨੂੰ, ਫੋਨ ਹੀ ਨਹੀਂ ਚੱਕਦੇ ਤੁਸੀਂ।
ਉਹ ਪੁੱਤ, ਤੈਨੂੰ ਪਤਾ ਤਾਂ ਹੈ ਤੇਰੀ ਮਾਂ ਦਾ, ਹੈ ਫੋਨ ਇਹਦਾ ਕਿਤੇ ਪਿਆ ਹੁੰਦਾ ਤੇ ਆਪ ਇਹ ਕਿਤੇ ਹੁੰਦੀ ਹੈ। ਅੰਦਰ ਪਿਆ ਹੋਣਾ ਕਿਤੇ ਨਮਾਰੀ ਨਮੂਰੀ ਚ ਜਿੰਦਰਾ ਲਾ ਕੇ ਰੱਖਿਆ।
ਲੈ ਦੇਖ ਲੈ, ਤੁਸੀਂ ਨਾ ਪਿਓ ਧੀ ਮੈਨੂੰ ਛੱਡਿਓ ਕਿਸੇ ਟਾਈਮ। ਪੁੱਤ ਮੈਂ ਨਾ ਅੰਦਰ ਫੋਨ ਚਾਰਜ ਤੇ ਲਾਇਆ ਸੀ ਜਸ਼ਨ, ਮੈਂ ਬਾਹਰੇ ਕੰਮ ਧੰਦਾ ਜਿਹਾ ਕਰਨ ਲੱਗ ਗਈ, ਮੇਰੇ ਤਾਂ ਦਿਮਾਗ 'ਚੋਂ ਨਿਕਲ ਗਿਆ ਵੀ ਫੋਨ ਤੇਰਾ ਵੀ ਆ ਸਕਦਾ।
ਤੂੰ ਐਂ ਦੱਸ ਵੀ ਤੇਰਾ ਸਹੁਰਾ ਪਰਿਵਾਰ ਠੀਕ ਹੈ?
ਹਾਂਜੀ, ਸਾਰੇ ਠੀਕ ਨੇ। ਤੁਸੀਂ ਦੱਸੋ, ਤੁਹਾਡਾ ਜੀਅ ਲੱਗ ਗਿਆ ਮੈਨੂੰ ਭੇਜ ਕੇ? ਹਾਂਜੀ ਪਾਪਾ, ਸਾਰੇ ਮੇਰਾ ਬਹੁਤ ਧਿਆਨ ਰੱਖਦੇ ਨੇ ਅਤੇ ਮੰਮੀ ਜੀ ਤਾਂ ਹੁਣੇ ਗਏ ਨੇ ਮੇਰੇ ਕੋਲੋਂ ਉੱਠ ਕੇ।
ਚੱਲ ਪੁੱਤ ਠੀਕ ਹੈ, ਤੂੰ ਨਾ ਰਲ ਮਿਲ ਕੇ ਰਹੀਂ ਆਪਦੇ ਸਹੁਰਿਆਂ ਨਾਲ, ਨਾਲੇ ਪੁੱਤ ਸਾਰਿਆਂ ਨਾਲ ਬਣਾ ਕੇ ਰੱਖੀ।
ਹਾਂਜੀ ਹਾਂਜੀ, ਤੁਸੀਂ ਫਿਕਰ ਨਾ ਕਰੋ, ਤੁਹਾਡੀ ਧੀ ਤੁਹਾਨੂੰ ਕਿਸੇ ਚੀਜ਼ ਦਾ ਲਾਂਭਾ ਨਹੀਂ ਆਉਣ ਦਿੰਦੀ।
ਲੈ ਹੋਰ ਕੀ ਗੱਲ ਦੱਸਣੀ ਹੈ, ਫੋਨ ਤਾਂ ਇਸ ਗੱਲ ਨੂੰ ਲਾਇਆ ਸੀ ਵੀ ਤੁਹਾਡੇ ਘਰੇ ਕੋਈ ਗੱਲ ਹੋਈ ਹੈ ਵੀ ਤੂੰ ਇੱਥੇ ਫੇਰਾ ਪਾਉਣ ਵੀ ਆਉਣਾ।
ਨਹੀਂ ਮੰਮੀ, ਹਜੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਕਿਸੇ ਨੇ ਅਤੇ ਜਦੋਂ ਹੀ ਕੋਈ ਗੱਲ ਹੋਊਗੀ ਮੈਂ ਤੁਹਾਨੂੰ ਉਦੋਂ ਹੀ ਫੋਨ ਕਰ ਦੂੰਗੀ।
ਚੱਲ ਪੁੱਤ ਕੋਈ ਨਾ, ਜਿਵੇਂ ਇਹਨਾਂ ਦਾ ਰਿਵਾਜ ਹੈ ਨਾ ਉਵੇਂ ਕਰ ਲਾਂਗੇ ਆਪਾਂ, ਤੂੰ ਕੁਛ ਨਾ ਕਹੀਂ ਆਪਦੇ ਮੂੰਹੋਂ।
ਹਾਂਜੀ ਹਾਂਜੀ, ਤੁਸੀਂ ਫਿਕਰ ਨਾ ਕਰੋ, ਜਿਵੇਂ ਮੈਨੂੰ ਮੰਮੀ ਹੋਰੀ ਕਹਿਣਗੇ ਨਾ ਮੈਂ ਉਵੇਂ ਹੀ ਕਰੂੰਗੀ।
ਉਹ ਚੱਲ ਬੱਸ ਕਰ, ਹੁਣ ਸਾਰੀਆਂ ਗੱਲਾਂ ਫੋਨ ਤੇ ਮੁਕਾ ਦੇਣੀਆਂ ਕੁੜੀ ਨਾਲ। ਜਦੋਂ ਜਸ਼ਨ ਇੱਥੇ ਆਊਗੀ ਕਰ ਲਈ ਜੀ ਭਰ ਕੇ ਗੱਲਾਂ।
ਕੋਈ ਨਾ ਪੁੱਤ ਜਸ਼ਨ, ਹੁਣ ਐਂ ਕਰਿਆ ਕਰੀ ਕਿ ਵਾਰ-ਵਾਰ ਮੈਂ ਫੋਨ ਕਰਦੀ ਚੰਗੀ ਨਹੀਂ ਲੱਗਦੀ, ਤੂੰ ਆਪ ਹੀ ਫੋਨ ਕਰ ਲਿਆ ਕਰੀਂ, ਨਾਲੇ ਫੋਨ ਮੈਂ ਆਪਦੇ ਨੇੜੇ ਤੇੜੇ ਰੱਖਿਆ ਕਰੂੰਗੀ ਮੇਰਾ।
ਹਾਂਜੀ, ਕੋਈ ਨਹੀਂ, ਮੈਂ ਰੱਖਦੀ ਹਾਂ ਫੋਨ, ਠੀਕ ਆ।
ਬੇਸ਼ੱਕ ਜਸ਼ਨ ਨੇ ਆਪਦੇ ਮਾਂ-ਬਾਪ ਕੋਲ ਜ਼ਿਕਰ ਨਹੀਂ ਕੀਤਾ, ਪਰ ਇਹਨਾਂ ਦੀਆਂ ਗੱਲਾਂ ਸੁਣ ਕੇ ਲੱਗਦਾ ਵੀ ਇੱਕ ਦੂਜੇ ਨੂੰ ਮਿਲਣ ਲਈ ਬਹੁਤ ਤਰਸ ਰਹੇ ਨੇ। ਕਿਉਂ ਨਾ ਮੈਂ ਐਂ ਕਰਾਂ, ਮੰਮੀ ਨਾਲ ਗੱਲ ਕਰਕੇ ਜਸ਼ਨ ਨੂੰ ਉਹਦੇ ਪੇਕੇ ਮਿਲਾ ਲਿਆਵਾਂ, ਐਂ ਠੀਕ ਰਹੂਗਾ।
ਮਾਂ, ਤੈਨੂੰ ਮੈਂ ਅੰਦਰ ਲੱਭੀ ਜਾਂਦਾ ਗਾ, ਤੂੰ ਇੱਥੇ ਫਿਰਦੀ ਹੈਗੀ।
ਹਾਂ। ਓਹੋ, ਆ ਢਕੀ ਨਹੀਂ ਬੱਡੜ ਨੇ, ਮੈਂ ਕਿਹਾ ਚੱਲ ਮੈਂ ਢੱਕ ਦੇਣੀ, ਮੀਂਹ ਫੇਰ ਆ ਜਾਣਾ।
ਉਹ ਚੱਲ ਮੈਂ ਤਾਂ ਤੇਰੇ ਨਾਲ ਐਂ ਗੱਲ ਕਰਨ ਆਇਆ ਸੀਗਾ, ਮੈਂ ਕਿਹਾ ਵੀ ਜਸ਼ਨ ਦੇਖੇ ਇਸ ਘਰ 'ਚ ਨਵੀਂ ਨਵੀਂ ਆ ਅਤੇ ਉਹਦਾ ਉਹਦੇ ਮਾਂ ਬਾਪ ਨੂੰ ਮਿਲਣ ਨੂੰ ਜੀਅ ਕਰਦਾ ਹੋਊਗਾ। ਮੈਂ ਸੋਚਦਾ ਸੀ ਕਿਉਂ ਨਾ ਉਹਨੂੰ ਉਹਦੇ ਮਾਂ ਬਾਪ ਨਾਲ ਨਾ ਮਿਲਾ ਲਿਆਵਾਂ ਮੈਂ।
ਲੈ ਦੱਸ ਪੁੱਤ, ਇਹ ਪੁੱਛਣ ਵਾਲੀ ਗੱਲ ਆ? ਤੂੰ ਮਿਲਾ ਲਿਆ ਭਲਾ?
ਉਹ ਪੁੱਛਣ ਤਾਂ ਮਾਂ ਮੈਂ ਤੈਨੂੰ ਐਂ ਆਇਆ ਸੀਗਾ ਵੀ ਪੁੱਛਣ ਦਾ ਹੱਕ ਤਾਂ ਬਣਦਾ ਮੇਰਾ ਇੱਕ ਵਾਰ।
ਉਹ ਨਹੀਂ, ਕੋਈ ਨਹੀਂ ਪੁੱਤ, ਕੁੜੀਆਂ ਦਾ ਸਹੁਰੇ ਘਰ ਪਹਿਲਾਂ ਪਹਿਲਾਂ ਜੀ ਔਖਾ ਹੀ ਲੱਗਦਾ ਹੁੰਦਾ, ਤੂੰ ਮਿਲਾ ਲਿਆ ਜਾ ਕੇ, ਕੋਈ ਗੱਲ ਨਹੀਂ।
ਨਹੀਂ ਫਿਰ ਅਸੀਂ ਇਕੱਲੇ ਜਾਈਏ?
ਹੋਰ ਤੇਰੇ ਨਾਲ ਫੌਜਾਂ ਤੋਰਨੀਆਂ? ਚੁੱਪ ਕਰਕੇ ਦੋਨੇ ਚਲੇ ਜਾਓ।
ਉਹ ਮਾਂ ਜੇ ਤੁਸੀਂ ਚੱਲਦੇ ਨਾਲ ਫਿਰ ਚੰਗਾ ਸੀਗਾ।
ਉਹ ਨਹੀਂ, ਮੈਂ ਤੇਰੀ ਸੱਸ ਨਾਲ ਆਪੇ ਗੱਲ ਕਰ ਲੈਣੀ ਆ ਫੋਨ ਤੇ ਵੀ ਭਾਈ ਸਾਨੂੰ ਕੋਈ ਜ਼ਰੂਰੀ ਕੰਮ ਸੀ, ਮੈਂ ਨਹੀਂ ਆ ਸਕਦੀ। ਜੇ ਤੇਰੇ ਨਾਲ ਇਸ਼ੂ ਤੋਰਿਆ, ਤੈਨੂੰ ਪਤਾ ਹੀ ਆ, ਉਹ ਵੱਡੀ ਦੇ ਤਾਂ ਉਹੀ ਚਲੂਣੇ ਲੜਨ ਲੱਗ ਪੈਣੇ ਆ। ਹੁਣ ਤਾਂ ਬੋਲਣਾ ਬਹੁਤ ਵਾ, ਇਸ਼ੂ ਨੂੰ ਟਿਕਣਾ ਭਾਰੀ ਕਰ ਦੇਣਾ ਵੀ ਤੂੰ ਕਿਉਂ ਨਾਲ ਗਿਆ। ਜੇ ਵੱਡੀ ਨੂੰ ਨਾਲ ਤੋਰਿਆ, ਉਹਦੀ ਜ਼ਬਾਨ ਦਾ ਪਤਾ ਨਹੀਂ ਵੀ ਕੋਈ ਪੁੱਠੀ ਸਿੱਧੀ ਗੱਲ ਕਰ ਆਈਏ ਫੇਰ ਉੱਥੇ, ਤੈਨੂੰ ਪਤਾ ਹੀ ਆ।
ਇਹ ਵੀ ਗੱਲ ਹੈ, ਇੱਕ ਤਾਂ ਬੋਲਣ ਲੱਗੀ ਕਿਹੜਾ ਭਾਬੀ ਦੇਖਦੀ ਹੈਗੀ ਮਗਰ ਮੂਹਰਾ ਕੁਛ।
ਫਿਰ ਤਾਂ ਹੀ ਤੈਨੂੰ ਕਹਿੰਨੀ ਵੀ ਇਹਦਾ ਕੋਈ ਪਤਾ ਨਹੀਂ, ਕੋਈ ਊਟ ਪਟੰਗ ਗੱਲ ਕਰ ਦਿੱਤੀ, ਨਵੇਂ ਨਵੇਂ ਸਾਡੇ ਕੜਮਾਂ ਰਿਸ਼ਤੇਦਾਰੀ ਆ, ਬੇਇੱਜ਼ਤੀ ਬਹੁਤ ਹੋਣੀ ਆ, ਚੁੱਪ ਕਰਕੇ ਇਕੱਲੇ ਵਗ ਜਾਓ।
ਚੱਲ ਫਿਰ ਮੈਂ ਐਂ ਕਰਦਾ, ਫੋਨ ਤੂੰ ਕਰ ਦੇ ਉੱਥੇ, ਮੈਂ ਤੇ ਜਸ਼ਨ ਜਾ ਮੈਂ ਜਸ਼ਨ ਨੂੰ ਕਹਿਣਾ ਵੀ ਤਿਆਰ ਹੋ ਜੇ।
ਚੱਲ ਤੂੰ ਤਿਆਰ ਹੋ ਕੇ ਜਾ, ਉਹਨੂੰ ਬਹੂ ਨੂੰ ਕਹਿ ਵੀ ਤਿਆਰ ਹੋ ਜਾਵੇ।
ਉਹ ਇਸ਼ੂ ਗਿਆ ਕਿੱਥੇ ਆ? ਮੈਂ ਤਾਂ ਸਾਰਾ ਘਰ ਦੇਖ ਆਇਆ, ਨਾ ਇੱਧਰ ਆ ਡੰਗਰਾਂ ਵਾਲੇ 'ਚ ਹੈ ਕਿੱਥੇ ਆ ਉਹ?
ਉਹਨੇ ਕਿੱਥੇ ਜਾਣਾ, ਕੰਮ ਦਾ ਨਾ ਕਰਦਾ, ਦੁਸ਼ਮਣ ਅਨਾਜ ਦਾ, ਜਿੱਧਰ ਨੂੰ ਚਾਬੀ ਮਰੋੜ ਦਿੰਦੀ ਬਾਂਦਰ ਵਾਂਗੂ, ਉੱਧਰ ਨੂੰ ਡਾਂਸ ਕਰਨ ਲੱਗ ਜਾਂਦਾ ਆ। ਖੇਤ ਗਿਆ ਮੀਂਹ ਪੈਂਦੇ ਚ।
ਚੱਲ ਕੋਈ ਕੰਮ ਤਾਂ ਕਰਕੇ ਆਊ, ਖੇਤ ਪਾਣੀ ਧਾਣੀ ਦੇਖ ਆਊ ਇਸ ਬਹਾਨੇ, ਉਹ ਤਾਂ ਜਾਂਦਾ ਨਹੀਂ ਹੈਗਾ ਉਹ।
ਚੱਲ ਹੋਵੋ ਤਿਆਰ ਤੁਸੀਂ।
ਚੱਲ ਮੈਂ ਕਹਿਣਾ ਜਾ।
ਨਾ ਤੂੰ ਹੁਣ ਫਿਰ ਸੋਚਿਆ ਕੁਛ ਅੱਗੇ ਕੀ ਕਰਨਾ ਹੈ?
ਨਾ ਕਰਨਾ ਕੀ ਆ, ਇਹ ਤਾਂ ਪਹਿਲੇ ਦਿਨ ਹੀ ਮੈਂ ਸੋਚ ਲਿਆ ਸੀਗਾ ਵੀ ਇਹ ਨਵੀਂ ਦਰਾਣੀ ਨੂੰ ਨਾ ਮੈਂ ਬਹੁਤਾ ਚਿਰ ਘਰੇ ਨਹੀਂ ਟਿਕਣ ਦੇਣਾ।
ਬਸ ਹੁਣ ਤੂੰ ਕੁਛ ਨਾ ਇਹੋ ਜਿਹਾ ਕਰ ਜਿਹਦੇ ਕਰਕੇ ਪੇਕੇ ਜਾਣ ਵਾਸਤੇ ਆਪ ਹੀ ਮਜਬੂਰ ਹੋ ਜੇ।
ਬਸ ਮਾਂ, ਹੁਣ ਤੂੰ ਫਿਕਰ ਨਾ ਕਰ, ਇਹਨੂੰ ਤਾਂ ਨਾ ਹੁਣ ਮੈਂ ਇਹਦੇ ਪੇਕੇ ਤੋਰ ਕੇ ਹੀ ਸਾਹ ਲਊਂਗੀ।
ਮੈਂ ਤਾਂ ਤੇਰੇ ਤੋਂ ਇਹੀ ਉਮੀਦਾਂ ਲਈ ਬੈਠੀ ਹਾਂ ਵੀ ਜਿਹੜਾ ਤੇਰੀ ਸੱਸ ਨੇ ਵਿਆਹ ਵਾਲੇ ਦਿਨ ਮੇਰੀ ਬੇਇੱਜ਼ਤੀ ਕੀਤੀ ਹੈ ਨਾ, ਆਪਾਂ ਦੋਨੇ ਮਾਵਾਂ ਧੀਆਂ ਉਹਦਾ ਮਿਲ ਕੇ ਬਦਲਾ ਲਵਾਂਗੇ।
ਮਾਂ ਬਸ ਤੂੰ ਦੇਖੀ ਜਾ, ਮੈਂ ਆਪਦੀ ਨਵੀਂ ਦਰਾਣੀ ਦਾ ਨਾ ਇਸ ਘਰ ਦੇ ਵਿੱਚ ਪਹਿਲਾ ਦਿਨ ਕਿਵੇਂ ਯਾਦਗਾਰ ਬਣਾਉਣੀ ਆ।
ਹਾਂ, ਹੁਣ ਬਣੀ ਨਾ ਗੱਲ। ਨਾਲੇ ਮੇਰੀ ਇੱਕ ਗੱਲ ਯਾਦ ਰੱਖੀ, ਜਿਸ ਦਿਨ ਇਹਨੇ ਇਸ ਘਰ ਦੇ ਵਿੱਚ ਆਪਦੀ ਜਗ੍ਹਾ ਬਣਾ ਲਈ ਨਾ, ਉਸ ਦਿਨ ਤੂੰ ਸਮਝ ਲਈ ਵੀ ਤੇਰਾ ਰਾਜ ਭਾਗ ਤਾਂ ਗਿਆ।
ਹੋ ਮੰਮੀ, ਐਡਾ ਸੌਖਾ ਵੀ ਨਹੀਂ ਵੀ ਇਹ ਘਰ ਦੇ ਵਿੱਚੋਂ ਨਾ ਮੇਰਾ ਰਾਜਪਾਟ ਚੱਕ ਦੇਣ। ਉਹ ਨਾਲੇ ਜਿਹੜੀ ਕੱਲ ਨੂੰ ਆਈ ਹੈ, ਉਹਨੂੰ ਕੀ ਪਤਾ ਹਜੇ ਵੀ ਉਹਦੀ ਜਠਾਣੀ ਕੀ ਚੀਜ਼ ਹੈ।
ਚੱਲ ਚੰਗਾ, ਮੈਂ ਹੁਣ ਫੋਨ ਕੱਟਦੀ ਹਾਂ। ਜੇ ਕਿਤੇ ਤੇਰੇ ਵਾਲੀ ਭਰਜਾਈ ਆ ਗਈ ਨਾ, ਉਹ ਤਾਂ ਉਹਦੀ ਮੱਚ ਜੂ ਦੇਖ ਕੇ ਆਖੂ ਹਾਂ ਹਾਂ ਮੈਥੋਂ ਓਹਲੇ ਹੋ ਕੇ ਗੱਲਾਂ ਕਰਦੀ ਹੈ ਧੀ ਨਾਲ। ਹਾਂ ਚੰਗਾ।
ਜੱਸ ਆ ਗਏ ਤੁਸੀਂ? ਪਾਣੀ ਲੈ ਕੇ ਆਵਾਂ?
ਨਾ, ਬੈਠ ਜਸ਼ਨ ਤੂੰ। ਮੈਂ ਤੈਨੂੰ ਐਂ ਕਹਿਣ ਆਇਆ ਸੀਗਾ ਵੀ ਤੂੰ ਤਿਆਰ ਹੋ ਜਾ।
ਤਿਆਰ ਹੋ ਜਾ?
ਹਾਂ,
ਕਿਉਂ, ਜਾਣਾ ਆਪਾਂ ਕਿਤੇ?
ਉਹ ਜੇ ਜਾਣਾ ਕਿਤੇ ਤਾਂ ਹੀ ਤੈਨੂੰ ਕਹਿਣ ਆਇਆ ਵੀ ਤੂੰ ਤਿਆਰ ਹੋ ਜਾ। ਜਾਣਾ ਬਸ ਆਪਾਂ ਕਿਤੇ, ਤੂੰ ਤਿਆਰ ਹੋ ਜਾ ਇੱਕ ਵਾਰ।
ਮੈਨੂੰ ਦੱਸੋ ਤਾਂ ਸਹੀ, ਜਾਣਾ ਕਿੱਥੇ ਆ?
ਉਹ ਜਸ਼ਨ, ਤੈਨੂੰ ਦੱਸਣਾ ਨਹੀਂ, ਸਰਪ੍ਰਾਈਜ਼ ਆ ਤੇਰੇ ਵਾਸਤੇ ਵੀ ਕਿੱਥੇ ਜਾਣਾ ਗਾ।
ਚਲੋ ਜੇ ਤੁਸੀਂ ਕਹਿੰਦੇ ਹੋ, ਵੈਸੇ ਤਾਂ ਮੈਂ ਤਿਆਰ ਹੀ ਹਾਂ, ਦੁਬਾਰਾ ਇੰਨਾ ਤਿਆਰ ਕੀ ਹੋਣਾ।
ਚੱਲ ਠੀਕ ਆ, ਉਹ ਤੇਰੀ ਇੱਛਾ, ਤੂੰ ਕੱਪੜੇ ਚੇਂਜ ਕਰਨੇ ਆ ਕਿ ਨਹੀਂ। ਤੇ ਇੱਕ ਮੈਂ ਤੇਰੇ ਵਾਸਤੇ ਚੀਜ਼ ਲੈ ਕੇ ਆਇਆ ਸੀਗਾ।
ਰਿੰਗ ਲੈ ਕੇ ਆਏ ਹੋ?
ਹਾਂ, ਤੂੰ ਪਾ ਕੇ ਦੇਖ, ਤੇਰੇ ਸਹੀ ਨਾਪ ਆਉਂਦਾ ਜਾਂ ਨਹੀਂ।
ਥੋੜ੍ਹੀ ਜਿਹੀ ਟਾਈਟ ਹੈ।
ਓਹੋ, ਅਸਲ 'ਚ ਨਾ ਮੈਨੂੰ ਤੇਰੇ ਨਾਪ ਦਾ ਨਹੀਂ ਪਤਾ ਸੀਗਾ। ਮੈਂ ਆਪਦੀ ਜਾਨ 'ਚ ਪੂਰੇ ਫਿੱਟ ਸਾਈਜ਼ ਦੀ ਲੈ ਕੇ ਆਇਆ ਸੀਗਾ, ਅਤੇ ਜਿਹੜੇ ਦੂਜੇ ਸੁਨਿਆਰੇ ਤੋਂ ਆਪਾਂ ਟੂਮਾਂ ਬਣਵਾਈਆਂ ਸੀ ਤੇਰੀਆਂ ਵਿਆਹ ਵੇਲੇ, ਉਹ ਦੂਜੇ ਤੋਂ ਬਣਵਾਈਆਂ ਸੀ, ਇਹ ਹੋਰ ਤੋਂ ਲੈ ਕੇ ਆਇਆ ਮੈਂ।
ਚਲੋ ਕੋਈ ਨਹੀਂ, ਇਹਦਾ ਕੀ ਆ, ਆਪਾਂ ਖੁੱਲ੍ਹੀ ਕਰਵਾ ਲਾਂਗੇ।
ਦਿਖਾਈ ਮੈਨੂੰ ਕਿੰਨੀ ਕੁ ਟਾਈਟ। ਟਾਈਟ ਤਾਂ ਵੈਸੇ ਥੋੜ੍ਹੀ ਹੈ ਜਸ਼ਨ, ਆਪਾਂ ਖੁੱਲ੍ਹੀ ਕਰਵਾ ਲਾਂਗੇ, ਹੈ ਨਾ?
ਹਾਂ।
ਕੋਈ ਨਹੀਂ, ਮੈਂ ਖੁੱਲ੍ਹੀ।
ਦਿਖਾਈ, ਕਿੰਨੀ ਸੋਹਣੀ ਆ। ਤੂੰ ਬਣਵਾਈ ਹੈ ਜੱਸ?
ਹਾਂ ਭਾਬੀ, ਉਹ ਮੈਂ ਜਸ਼ਨ ਲਈ ਬਣਵਾ ਕੇ ਲੈ ਕੇ ਆਇਆ ਸੀਗਾ। ਸੋਹਣੀ ਆ ਰਿੰਗ?
ਅੱਛਾ ਹਾਂ, ਰਿੰਗ ਤਾਂ ਸੋਹਣੀ। ਕੀ ਹੋ ਗਿਆ, ਆਉਂਦੀ ਨਹੀਂ ਹੱਥ 'ਚ?
ਆਉਂਦੀ ਤਾਂ ਹੈਗੀ ਆ, ਬਸ ਥੋੜ੍ਹੀ ਜਿਹੀ ਟਾਈਟ ਆ ਜਸ਼ਨ ਦੇ, ਤਾਂ ਕਰਕੇ ਥੋੜ੍ਹਾ ਖੁੱਲ੍ਹੀ ਕਰਵਾ ਲਿਓ ਵੈਸੇ ਤਾਂ ਮੈਨੂੰ।
ਅੱਛਾ ਹਾਂ, ਸੋਹਣੀ ਬਹੁਤ ਹੈ। ਵੈਸੇ ਕਿੰਨੇ ਕੁ ਦੀ ਬਣੀ ਹੈ?
ਭਾਬੀ, ਇਹ ਕਿੰਨੇ ਕੁ ਦੀ ਬਣਨੀ ਹੈਗੀ? ਪੈਂਤੀ ਕੁ ਹਜ਼ਾਰ ਰੁਪਈਏ ਦੀ ਬਣੀ ਹੈਗੀ।
ਪੈਂਤੀ ਹਜ਼ਾਰ ਦੀ ਬਣੀ ਹੈ? ਮੈਨੂੰ ਤਾਂ ਜ਼ਿਆਦਾ ਦੀ ਲੱਗਦੀ ਹੈ। ਤੇ ਪਰ ਮੈਂ ਇਹ ਕਹਿੰਦੀ ਸੀ, ਮਾਫ ਕਰੀ, ਗੱਲ ਦਾ ਗੁੱਸਾ ਨਾ ਕਰੀ, ਜੇ ਥੋੜੀ ਜਿਹੀ ਪਤਲੀ ਹੁੰਦੀ ਨਾ, ਸੱਚੀ ਤੇਰੀ ਉਂਗਲ 'ਚ ਆ ਜਾਣੀ ਸੀ ਇਹ।
ਉਹ ਚੱਲ ਕੋਈ ਨਹੀਂ ਭਾਬੀ।
ਕੋਈ ਨਹੀਂ ਦੀਦੀ, ਇਹਦਾ ਕੀ ਆ, ਆਪਾਂ ਖੁੱਲ੍ਹੀ ਕਰਵਾ ਲਾਂਗੇ।
ਪਰ ਇਹ ਤਾਂ ਮੇਰੇ ਫਿੱਟ ਆ ਗਈ।
ਹਾਂ ਹਾਂ, ਤੇਰੇ ਫਿੱਟ ਆ ਗਈ ਭਾਬੀ, ਸੋਹਣੀ ਲੱਗਦੀ ਹੈਗੀ।
ਸੋਹਣੀ ਲੱਗਦੀ ਹੈ ਨਾ? ਚਲ ਐਂ ਕਰਦੀ ਆ ਫਿਰ, ਇਹ ਮੈਂ ਰੱਖ ਲੈਣੀ ਆ, ਤੂੰ ਹੋਰ ਲਿਆ ਦੀ। ਕੋਈ ਇਤਰਾਜ਼ ਤਾਂ ਨਹੀਂ? ਪਰ ਇਹਨੇ ਵਿਚਾਰੀ ਨਵੀਂ ਵਿਆਹੀ ਨੇ ਕੀ ਕਹਿਣਾ ਆ। ਨਾਲੇ ਜੱਸ, ਤੈਨੂੰ ਤਾਂ ਪਤਾ ਹੀ ਆ ਸਾਡੇ ਦੋਨਾਂ ਦੇ ਵਿੱਚ ਕੀ ਵੰਡਿਆ ਦਰਾਣੀ ਜਠਾਣੀ 'ਚ, ਅਸੀਂ ਤਾਂ ਭੈਣਾਂ ਵਾਂਗੂ ਰਹਿੰਦੇ ਆ। ਤੇ ਚੱਲ ਫਿਰ ਇਹ ਮੈਂ ਰੱਖ ਹੀ ਲੈਨੀ ਆ, ਹੁਣ ਕੀ ਕੱਢਾਂ, ਚੰਗੀ ਵੀ ਨਹੀਂ ਲੱਗਦੀ ਹੈਗੀ ਮੇਰੇ ਹੱਥ 'ਚ।
ਵੈਸੇ ਭਾਬੀ, ਜਸ਼ਨ ਲਈ ਬਣਵਾ ਕੇ ਲਿਆਇਆ ਸੀ ਮੈਂ ਇਹ।
ਓਹੋ, ਤੈਨੂੰ ਪੈਸਿਆਂ ਦਾ ਥੋੜਾ ਹੈ, ਆਪਦੇ ਵਿਆਹ ਤੇ ਕੋਈ ਸ਼ਗਨ ਵੀ ਨਹੀਂ ਦਿੱਤਾ। ਦੇ ਲੈ ਤੂੰ ਭਾਬੀ ਨੂੰ ਅੰਗੂਠੀ ਉਹ ਦੇ ਦੇ। ਚੱਲ ਚੰਗਾ, ਹੋਰ ਲਿਆ ਦੀ।
ਚੱਲ ਕੋਈ ਨਹੀਂ ਭਾਬੀ।
ਚੰਗਾ, ਸੋਹਣੀ ਲੱਗਦੀ ਆ।
ਲੈ, ਹੁਣ ਕੀ ਕਹੀਏ ਭਾਬੀ ਨੂੰ, ਬਿਨਾਂ ਪੁੱਛੇ ਅੰਗੂਠੀ ਲੈ ਗਈ ਤੇਰੀ। ਮੈਂ ਤਾਂ ਇੰਨੇ ਚਾਅ ਨਾਲ ਜਸ਼ਨ ਤੇਰੇ ਵਾਸਤੇ ਬਣਵਾ ਕੇ ਲਿਆਇਆ ਸੀ ਰਿੰਗ।
ਚਲੋ ਕੋਈ ਨਹੀਂ ਜੱਸ, ਹੁਣ ਆਪਾਂ ਅਗਲੇ ਅੱਗੇ ਵਾਲੇ ਦਾ ਮਨ ਥੋੜ੍ਹੀ ਪੜ੍ਹ ਸਕਦੇ ਹਾਂ ਵੀ ਅਗਲਾ ਕੀ ਸੋਚ ਕੇ ਆਪਣੇ ਕੋਲ ਆਇਆ।
ਯਾਰ, ਮਨ ਤਾਂ ਨਹੀਂ ਪੜ ਸਕਦੇ, ਪਰ ਖੁੱਲ੍ਹੀ ਕਰਵਾ ਕੇ ਰਿੰਗ ਤੇਰੇ ਫਿੱਟ ਆ ਜਾਣੀ ਸੀ। ਹੁਣ ਕਿਵੇਂ ਭਾਬੀ ਦੀ ਉਂਗਲ ਚੋਂ ਲਹਾਵਾਂ ਮੈਂ? ਨਾ ਤੂੰ ਕਹਿ ਕੁਛ ਵੀ ਇਹ ਤਾਂ ਮੇਰੇ ਵਾਸਤੇ ਲਿਆਂਦੀ ਹੈ ਜੱਸ ਨੇ।
ਚਲੋ ਕੋਈ ਨਹੀਂ ਜੱਸ, ਆਪਾਂ ਹੋਰ ਬਣਵਾ ਲਾਂਗੇ, ਤੁਸੀਂ ਨਾ ਟੈਨਸ਼ਨ ਲਓ। ਪਰ ਮੈਨੂੰ ਬਹੁਤ ਖੁਸ਼ੀ ਹੋਈ ਤੁਸੀਂ ਮੇਰੇ ਲਈ ਰਿੰਗ ਲੈ ਕੇ ਆਏ।
ਪਰ ਮੈਨੂੰ ਤਾਂ ਨਹੀਂ ਖੁਸ਼ੀ ਹੋਈ, ਮੈਂ ਲੈ ਕੇ ਤੇਰੇ ਲਈ ਆਇਆ, ਉਹ ਤੇਰੀ ਉਂਗਲ 'ਚ ਵੀ ਨਹੀਂ ਆਈ ਤੇ ਲੈ ਵੀ ਕੋਈ ਹੋਰ ਗਿਆ।
ਚਲੋ ਕੋਈ ਨਹੀਂ, ਆਪਾਂ ਹੁਣ ਬਾਜ਼ਾਰ ਚੱਲਾਂਗੇ, ਫਿਰ ਰਿੰਗ ਲੈ ਕੇ ਫਿਰ ਕਿਤੇ ਸਰਪ੍ਰਾਈਜ਼ ਦੇਖਣ ਚੱਲਾਂਗੇ।
ਚੱਲ ਤੂੰ ਤਿਆਰ ਹੋ ਫਿਰ, ਚੱਲਦੇ ਆਪਾਂ, ਠੀਕ ਆ।
ਮੈਂ ਤਿਆਰ ਹੀ ਹਾਂ, ਚਲੋ।
ਹੂੰ, ਬਾਬਾ ਤਾਂ ਕਹਿੰਦਾ ਵੀ ਚੌਂਤੀ ਲਾ ਦੇ, ਪਰ ਚੌਂਤੀ ਤਾਂ ਰਾਤ ਵਾਲੀ ਚ ਆ ਕੇ ਹਟੀ ਹੈ, ਚੌਂਤੀ ਦੁਬਾਰੇ ਕਿਵੇਂ ਆਊ? ਪਰ ਉਹਦਾ ਕਿਹਾ ਸੱਚ ਵੀ ਹੁੰਦਾ। ਕਿਉਂ ਨਾ ਅੱਜ ਨੌ ਮੁੰਡਾ ਲਾ ਦਾਂ? ਹਾਂ, ਨੌ ਮੁੰਡਾ ਹੀ ਲਾ ਕੇ ਦੇਖਦਾ।
ਹਾਂ, ਆ ਨੌ ਨੂੰ ਸੱਤ ਸੁੱਤ ਇਹ ਮੁੰਡੇ ਲਾਈ ਚੱਲੀ ਤੂੰ, ਘਰ ਬਾਰੇ ਨਾ ਸੋਚੀ। ਤੈਨੂੰ ਹੈ ਕੋਈ ਘਰ ਦੀ ਜਾਂ ਬਾਹਰ ਦੀ ਫਿਕਰ? ਦੱਸ ਮੈਨੂੰ। ਵੇ ਜੇ ਭੋਰਾ ਫਿਕਰ ਕਰ ਲਿਆ ਤਾਂ ਤੈਨੂੰ ਕੀ ਘਾਟਾ ਪੈ ਜਾਊਗਾ?
ਕੀ ਤੂੰ ਬਾਹਰ ਚ ਬੋਈਆ ਹੋਈ ਬਣਾ ਮਤਲਬ ਤਾਂ ਜਦੋਂ ਕੋਈ ਚੱਜ ਦਾ ਕੰਮ ਕਰਨ ਲੱਗਦਾ ਸਰਾਣੇ ਆ ਕੇ ਟਪਕ ਜਾਂਦੀ ਆ। ਕੀ ਹੋ ਰਿਹਾ ਤੈਨੂੰ?
ਨਾ ਇਹ ਕਿਹੜਾ ਚੱਜ ਦਾ ਕੰਮ ਆ? ਇਹੀ ਜੇ ਤੂੰ ਸਬਜ਼ੀ ਬਾਰੇ ਸੋਚੇ ਵੀ ਅੱਜ ਮੈਂ ਘਰੇ ਕਿਹੜੀ ਲੈ ਕੇ ਆਉਣੀ ਆ, ਵੀ ਕਿਹੜੀ ਅਸੀਂ ਬਣਾ ਕੇ ਖਾਣੀ ਆ।
ਉਹ ਤੁਸੀਂ ਲੋਕ ਸਬਜ਼ੀਆਂ 'ਚ ਹੀ ਰਹਿ ਗਏ ਬਸ। ਓਏ ਜੇ ਤੇਰਾ ਕੁਛ ਲੱਗਦਾ ਆ ਗਿਆ ਨਾ, ਤੂੰ ਦੇਖੀ ਤੇਰੇ ਰੋਣੇ ਧੋਣੇ ਧੋਤੇ ਜਾਣਗੇ।
ਵੇ ਜਿਹੜੀਆਂ ਤੂੰ ਬੈਂਕਾਂ ਕਾਲੀਆਂ ਕੀਤੀਆਂ ਉਹਨਾਂ ਦਾ ਵੀ ਮੈਨੂੰ ਪਤਾ ਹੀ ਆ, ਟਿਕ ਜਾ ਚੰਗਾ।
ਨਾ ਫਿਰ ਮੈਂ ਕੀ ਦੱਸ, ਮੈਂ ਕੀ ਕਰਾਂ? ਤੂੰ ਕਾਹ ਤੋਂ ਮੇਰੇ ਸਰਾਣੇ ਟਪਕਦੀ ਆ ਕਿ ਕੀ ਸਬਜ਼ੀ ਹੋ ਗਿਆ, ਕੀ ਹੋ ਗਿਆ ਸਬਜ਼ੀ ਨੂੰ?
ਤੇ ਤੇਰੇ ਸਰਾਣੇ ਤਾਂ ਆਈ ਆ। ਆ ਤੇਰੀ ਮਾਂ ਦੇਖ ਲੈ, ਜੇ ਸਬਜ਼ੀ ਲੈਣ ਭੇਜੀ ਚੱਕ ਕੇ ਪਾਈ ਆ ਸਬਜ਼ੀ ਲੈ ਕੇ ਮੇਰੇ ਮੱਥੇ ਮਾਰੀ। ਹੁਣ ਦੱਸ ਵੀ ਮੈਂ ਉਹ ਕਿਹਨੂੰ ਬਣਾ ਕੇ ਖਵਾਵਾਂ, ਕਿਹਦਾ ਕਿਹਦਾ ਡੰਗਾ ਸਾਰਾ ਮੈਂ ਉਹਦੇ ਨਾਲ।
ਨਾ ਤਾਂ ਹੋਰ ਲੰਗਰ ਲਾਉਣਾ ਨੈਣਾ ਦੇਵੀ ਵਾਲਿਆਂ ਖਾਤਰ? ਚਾਰ ਤਾਂ ਜਣਿਆ ਤੂੰ ਬਣਾ ਲੈ, ਜਿਹੜੀ ਪਾਈਆ ਕੱਦੂ ਬਹੁਤ ਹੁੰਦੇ ਨੇ।
ਹਾਏ ਵੇ ਰੱਬਾ, ਅੱਗੋਂ ਕਹਿੰਦੀ ਜੇ ਆਖੇ ਇਹ ਬਣਾਉਣੀ ਆ ਬਣਾ ਲੈ, ਨਹੀਂ ਮੈਨੂੰ ਆਖੇ ਫੜਾ ਦੇ, ਮੈਂ ਵਾਪਸ ਪੁੱਠੀ ਮੋੜ ਆਉਣੀ ਆ। ਇਹ ਕੋਈ ਗੱਲਾਂ ਕਰਨ ਵਾਲੀਆਂ ਤੁਹਾਡੇ?
ਉਹ ਭਾਈ ਫਿਰ ਹੁਣ ਮੈਂ ਕੀ ਦੱਸਾਂ, ਤੁਹਾਡੀ ਸੱਸ ਨੂੰਹਾਂ ਦੀ ਲੜਾਈ ਆ। ਆਪਾਂ ਨੂੰ ਤਾਂ ਆਪ ਨਹੀਂ ਕਿਸੇ ਨੇ ਗੋਲੀ ਲਿਆ ਕੇ ਦਿੱਤੀ, ਮੈਂ ਤਾਂ ਆਪ ਗੋਲੀ ਨੂੰ ਕਿਹਾ ਸੀਗਾ, ਮੈਨੂੰ ਕਿਹੜਾ ਲਿਆ ਕੇ ਫੜਾ।
ਸੱਸ ਨਾਲ ਨਹੀਂ ਵਿਆਹੀ ਸੀ ਮੈਂ, ਤੇਰੇ ਨਾਲ ਵਿਆਹੀ ਸੀ। ਤੇਰਾ ਫਰਜ਼ ਬਣਦਾ ਵੀ ਤੂੰ ਘਰ ਬਾਰ ਘਰ ਬਾਰ ਵੱਲ ਧਿਆਨ ਦੇਵੇਂ, ਮੇਰੀ ਗੱਲ ਸੁਣੇ, ਫਿਕਰ ਕਰੇ ਮਾੜਾ ਮੋਟਾ ਤੂੰ ਘਰ ਦਾ।
ਜੇ ਮੇਰੇ ਨਾਲ ਵਿਆਹੀ ਤੀ, ਮੈਨੂੰ ਕਿਹੜਾ ਤੜਕੇ ਉੱਠਦੇ ਨੂੰ ਕਹਿ ਦਿੰਦੀ ਆ ਵੀ ਪਾਣੀ ਪਾਇਆ ਪਿਆ ਨਾਲ ਕਿੱਦੇ ਕਹਿ ਤੈਂ?
ਹੱਥ ਟੁੱਟੇ ਤੇਰੇ।
ਆ ਲੈ, ਆ ਦੇਖ ਲੈ ਫਿਰ ਵਿਆਹੇ ਵਾਲੇ ਦੇਖ ਲੈ। ਉਹ ਚੱਲ ਚੰਗਾ, ਮੇਰੀ ਗੱਲ ਸੁਣ।
ਸੱਚੀ ਮੈਂ ਤਾਂ ਪਛਤਾਉਣੀ ਆ ਤੁਹਾਡੇ ਘਰ 'ਚ ਵਿਆਹ ਕਰਵਾ ਕੇ। ਕਿਹੜੀ ਉਹ ਮਾੜੀ ਘੜੀ ਸੀ ਜਦੋਂ ਮੈਂ ਹਾਂ ਕੀਤੀ ਸੀ ਤੇਰੇ ਨਾਲ ਵਿਆਹ ਕਰਾਉਣ ਨੂੰ।
ਮੈਨੂੰ ਤਾਂ ਆਪ ਤੇਰੇ ਤੇ ਬਾਹਲਾ ਤਰਸ ਆਉਂਦਾ ਵੀ ਹਾਂ ਬਾਹਲੀ ਮਾੜੀ ਘੜੀ ਤੀ ਜਦੋਂ ਤੂੰ ਵਿਆਹ ਤੀ ਮੇਰੇ ਨਾਲ। ਤੂੰ ਐਂ ਕਰ, ਤੈਨੂੰ ਇੱਕ ਗੱਲ ਦੱਸਾਂ, ਜਾਂ ਤਾਂ ਸਬਜ਼ੀ ਧਰ ਲੈ ਜਾ ਕੇ, ਇਹ ਨਾ ਹੋਵੇ ਮਾਂ ਮੋੜ ਆਵੇ। ਨਹੀਂ ਕੁਛ ਕਰਨਾ ਤਾਂ ਤੇਰੇ ਲਈ ਇੱਕ ਹੋਰ ਮੌਕਾ ਦਿੰਨਾ, ਹਜੇ ਵੀ ਕੁਛ ਨਹੀਂ ਵਿਗੜਿਆ, ਹੋਰ ਮੁੰਡਾ ਦੇਖ ਕੇ ਵਿਆਹ ਕਰਾ ਲੈ, ਬੂਕਣਾ ਉਰੇ।
ਸ਼ਾਬਾਸ਼ ਤੇਰੇ। ਆਹੋ ਹਾਂ, ਹੁਣ ਮੈਂ ਹੋਰ ਮੁੰਡੇ ਲੱਭੀ ਚੱਲਾਂ ਤੇ ਵਿਆਹ ਕਰਵਾਈ ਚੱਲਾਂ, ਮੇਰੇ ਕੋਲ ਤਾਂ ਆਹੀ ਇੱਕ ਕੰਮ ਰਹਿ ਗਿਆ ਬਸ। ਤੂੰ ਨਾ ਕੰਜਰਾ ਸੁਧਰੀ, ਤੂੰ ਨਾ ਇਹ ਕਹੀਂ ਵੀ ਮੈਂ ਸੁਧਰਨਾ, ਘਰ ਦੀ ਜ਼ਿੰਮੇਵਾਰੀ ਚੱਕਦਾ ਮੈਂ, ਵੀ ਤੈਨੂੰ ਰੋਣ ਦੀ ਲੋੜ ਨਹੀਂ।
ਐਂ ਤਾਂ ਮੈਂ ਕਿਹਾ ਹੀ ਨਹੀਂ, ਐਂ ਤਾਂ ਮੈਂ ਕਹੀ ਨਹੀਂ ਵਿਆਹ ਕਰਵਾਈ ਚੱਲਾਂ, ਕਰਵਾ ਲੈ ਕਿਹਾ। ਕਰਵਾਈ ਚੱਲਣ ਨੂੰ ਤੇਰਾ ਧਿਆਨ ਆਈ ਵੀ ਅੱਗੇ ਜਾ ਕੇ ਵੀ ਤਾਂ ਆਹੀ ਰੰਗ ਲਾਉਣੇ ਨੇ। ਐਂ ਕਹਿਣਾ ਵੀ ਕਰਵਾ ਲੈ, ਇੱਕ ਦੇ ਹੋਰ ਕਰਵਾ ਲੈ, ਇੱਕ ਹੋਰ ਜਾ ਕੇ ਬਾਅਦ ਜਾ, ਜੇ ਮੈਂ ਚੰਗਾ ਨਹੀਂ ਮਿਲਿਆ ਤੈਨੂੰ।
ਤੇ ਫਿਰ ਚੰਗਾ ਬਣ ਕੇ ਦਿਖਾ ਦੇ।
ਆਹ, ਚੰਗਾ ਬਣ ਕੇ ਦਿਖਾ ਦੇ। ਆਪ ਤਾਂ ਜਿਵੇਂ ਬਾਹਲੀ ਚੰਗੀ ਆ, ਆਪਦੀ ਪੀੜ੍ਹੀ ਥੱਲੇ ਸੋਟੀ ਨਹੀਂ ਮਾਰਦੀ।
ਵੇ ਚੱਲ ਵੇ, ਤੇਰੇ ਨਾਲ ਮੈਂ ਕੀ ਮੱਥਾ ਖਪਾਈ ਕਰਨੀ ਹੈ? ਤੂੰ ਤੇ ਤੇਰੀ ਮਾਂ ਤਾਂ ਨਾ ਇੱਕੋ ਜਿਹੇ ਹੋ, ਜਮਾਂ ਹੀ ਨਹੀਂ ਉੱਨੀ ਇੱਕੀ ਦਾ ਫਰਕ ਤੁਹਾਡੇ 'ਚ ਤਾਂ।
ਤਾਂ ਉਹ ਪੈਨ
ਲਹੂ ਪੀ ਲਿਆ ਮੇਰਾ ਹੀ।
ਢੂਏ ਚ ਲੈ ਲਾ ਪੈਨ।
ਭੁੱਲੇ ਗਿਆ ਕਿੰਨਾ ਲਾਉਣਾ ਸੀ, ਕਿੰਨਾ ਲਾਉਣਾ ਸੀ ਓਏ। ਨਹੀਂ ਮੈਂ ਕਹਿੰਦਾ ਸੀ, ਮੈਂ ਕੀ ਬੋਲੀ ਜਾਂਦਾ ਸੀ ਉਦੋਂ? ਨੌ
ਮੈਨੂੰ ਨਹੀਂ ਪਤਾ ਕੀ ਭੌਂਕਦਾ ਸੀ।
ਨੌ ਨੌ ਮੁੰਡਾ, ਹਾਂ ਨੌ ਮੁੰਡਾ ਕਹਿੰਦਾ ਸੀ, ਨੌ ਮੁੰਡਾ ਲਾਉਣਾ। ਨੌ ਮੁੰਡਾ ਲਾ ਕਰਾਂ ਫੋਨ ਲਾ ਦੇ ਓਏ, ਕਿਤੇ ਬਾਰਾਂ ਵਾਲੀ ਵੀ ਲੰਘ ਜੇ।
ਆਹ ਦੇਖ ਲੈ ਕਿੱਦਾਂ ਹੈ, ਸ਼ਰਮ ਹੀ ਨਹੀਂ ਆਉਂਦੀ ਹੈਗੀ ਇਹਨੂੰ। ਪੌੜੀਆਂ ਦੇ ਬਾਹਰ 'ਚ ਦੇਖ ਲੈ ਕਿੱਦਾਂ ਮੰਜਾ ਢਾ ਕੇ ਬੈਠਾ। ਇਹਨੂੰ ਤਾਂ ਮੈਂ ਦੱਸਦੀ ਆ ਪਤਾ। ਤੇ ਕਿੱਦਾਂ ਧਿਆਨ ਦਿੱਤਾ ਹੋਇਆ ਫੋਨ 'ਚ, ਇਹਨੂੰ ਜਿਹੜੀ ਸੁਰਤ ਨਹੀਂ ਨਾ ਹੈਗੀ। ਅੱਗ ਲਾ ਦੇ ਇਹਨੂੰ।
ਉਹ ਖੜ ਜਾ, ਇੰਨੀ ਵਧੀਆ ਗੇਮ ਚੱਲੀ ਜਾਂਦੀ ਐ, ਇੱਥੇ ਆਊਟ ਕਰਾ ਦੇਂਗੀ।
ਜੇ ਤੈਂ ਅੱਗ ਨਹੀਂ ਲਾਉਣੀ ਨਾ, ਮੈਨੂੰ ਫੜਾ ਇਹਨੂੰ ਚੁੱਲ੍ਹੇ 'ਚ ਡਾ ਕੇ ਆਵਾਂ ਮੈਂ। ਕਰਦਾ ਕੀ ਲੱਛਣ ਹੈ ਇਹ ਸਾਰਾ ਦਿਨ ਐ ਜਵਾਕਾਂ ਵਾਂਗੂ ਗੇਮ ਖੇਡਦਾ ਰਹੂਗਾ।
ਨਾ ਤੇਰੇ ਕੀ ਪਿੱਪਲ ਪੈਂਦੀ ਐ? ਹੈ ਤੈਨੂੰ ਕੀ ਹੁੰਦਾ ਹੈ?
ਬੇ ਕੋਈ ਚੱਜ ਦਾ ਕੰਮ ਵੀ ਸਿੱਖ ਲਾ, ਤੈਨੂੰ ਐ ਵੀ ਪਤਾ ਵੀ ਘਰੇ ਕੀ ਹੋਈ ਜਾਂਦਾ ਹੈ, ਸੁਰਤ ਵੀ ਹੈਗੀ ਹੈ ਤੈਨੂੰ?
ਕੀ ਹੋਈ ਜਾਂਦਾ ਨਾ? ਕੀ ਹੋਈ ਜਾਂਦਾ, ਕੀ ਹੋਈ ਜਾਂਦਾ ਘਰੇ? ਹੈ ਕੁਛ ਨਾ ਕੁਛ ਹੁੰਦੀ ਰਹਿੰਦਾ ਉਰੇ ਤਾਂ।
ਤੈਨੂੰ ਐ ਵੀ ਪਤਾ ਆ ਮੁੰਦਰੀ ਦੇਖਦਾ ਦੇਖਦਾ ਧਿਆਨ ਨਾਲ ਦੇਖ ਇਹਨੂੰ।
ਹਾਂ ਦੇਖਦਾ ਫੇਰ ਇਹ ਕੀ ਹੈ?
ਹਾਂ ਤੇਰੇ ਭਰਾ ਨੇ ਨਾ ਜਸ਼ਨ ਨੂੰ ਲਿਆ ਕੇ ਦਿੱਤੀ ਆ। ਅਕਲ ਮੋਤ ਮਾੜੀ ਮੋਟੀ ਸਿੱਖ ਲੈ ਤੂੰ ਵੀ।
ਫੇਰ ਕੀ ਹੋ ਗਿਆ ਜੇ ਉਹਨੇ ਮੁੰਦਰੀ ਲਿਆਤੀ? ਐਡਾ ਖੌਰੂ ਪਾਉਣ ਵਾਲੀ ਕੀ ਗੱਲ ਐ ਇਹਦੇ 'ਚ?
ਵੇ ਹਜੇ ਉਹਦੇ ਵਿਆਹ ਨੂੰ ਨਾ ਚਾਰ ਦਿਨ ਵੀ ਨਹੀਂ ਹੋਏ ਤੇ ਉਹਨੇ ਗਿਫਟ ਦੇ ਵਿੱਚ ਨਾ ਇੰਨੀ ਮਹਿੰਗੀ ਉਹਨੂੰ ਮੁੰਦਰੀ ਬਣਵਾ ਕੇ ਦਿੱਤੀ ਆ। ਤੈਨੂੰ ਜੇ ਅਕਲ ਹੁੰਦੀ ਨਾ ਤਾਂ ਤੂੰ ਵੀ ਲਿਆ ਕੇ ਦਿੰਦਾ। ਉਦੋਂ ਤਾਂ ਛੱਡ ਸਹੀ, ਹੁਣ ਤਾਂ ਲਿਆ ਕੇ ਦੇ ਦੇ ਮੈਨੂੰ।
ਜਿੰਨੇ ਦੀ ਇਹ ਮੁੰਦਰੀ ਹੈ ਨਾ, ਉਹਨੇ ਤੂੰ ਆਪ ਹੈਗੀ ਐ।
ਕੀ ਬੋਲੀ ਜਾਂਦਾ, ਬਕਵਾਸ ਕਰਦਾ?
ਉਹ ਲੈ, ਮੈਂ ਤਾਂ ਮਿੱਠੇ ਐਂ ਕਹਿੰਦਾ ਸੀ ਵੀ ਆਹ ਫਿਰ ਜਿਹੜੀ ਮੁੰਦਰੀ ਐ ਇਹ ਹੈਗੀ ਤਾਂ ਫਿਰ ਜੱਸ ਨੇ ਜਸ਼ਨ ਵਾਸਤੇ ਲਿਆ ਕੀਤੀ ਐ, ਇਹ ਤੇਰੇ ਹੱਥ 'ਚ ਕੀ ਕਰਦੀ ਐ?
ਹੂੰ, ਆਹ ਗੱਲ ਤਾਂ ਤੇਰੇ ਦਿਮਾਗ 'ਚ ਪੈ ਗਈ ਵੀ ਉਹਦੀ ਮੁੰਦਰੀ ਤੇਰੇ ਹੱਥ 'ਚ ਕੀ ਕਰਦੀ ਆ। ਆਹ ਗੱਲ ਨਹੀਂ ਤੇਰੇ ਦਿਮਾਗ 'ਚ ਪਈ ਹਨਾ ਵੀ ਮੈਂ ਵੀ ਕੁਛ ਲਿਆ ਕੇ ਦੇ ਦਾਂ ਇਹਨੂੰ, ਜੇ ਉਹਨੇ ਬਣਵਾ ਕੇ ਦਿੱਤੀ ਹੈ ਤਾਂ ਗਾਹਾਂ ਮੈਂ ਵੀ ਬਣਵਾ ਕੇ ਦੇਵਾਂ ਆਪਣੀ ਵਾਲੀ ਨੂੰ।
ਉਹ ਚੱਲ ਚੰਗਾ, ਦੇ ਦੂੰ ਬਣਵਾ ਕੇ ਤੈਨੂੰ, ਹੈ ਚਾਰ ਰੁਪਈਏ ਆ ਜਾਣ ਦੇ ਹੱਥ 'ਚ।
ਹੂੰ
ਨਾ ਤੂੰ ਇਹ ਕਾਹਤੋਂ ਪਾਈ ਫਿਰਦੀ ਐ ਮੁੰਦਰੀ? ਤਾਂ ਭਾਬੀ ਦੀ ਐ।
ਦੇਖ ਮੇਰੀ ਗੱਲ ਸੁਣ, ਤੈਨੂੰ ਤਾਂ ਪਤਾ ਹੀ ਹੈ ਜਿਹੜੀ ਚੀਜ਼ ਮੈਨੂੰ ਨਾ ਮਿਲੇ ਹਨਾ, ਉਹ ਤਾਂ ਫਿਰ ਮੈਂ ਖੋਹ ਲੈਣੀ ਹੁੰਨੀ ਆ। ਇਹ ਉਹਦੇ ਆਉਂਦੀ ਨਹੀਂ ਸੀਗੀ ਹੱਥ 'ਚ, ਝੱਟ ਦੇਣੀ ਮੈਂ ਪਾ ਲਈ ਤੇ ਬਸ ਫਿਰ ਹੁਣ ਇਹ ਮੇਰੀ ਹੋ ਗਈ। ਸਮਝ ਆਈ ਤੈਨੂੰ ਗੱਲ?
ਲੱਗੀ ਸਮਝ।
ਹਾਂ।
ਭਾਬੀ ਦੇ ਸੋਹਣੀ ਲੱਗਦੀ।
ਕਿਉਂ ਮੇਰੇ
ਓਏ ਨਾ, ਤੇਰੇ ਤਾਂ ਜ਼ਿਆਦਾ ਸੋਹਣੀ ਲੱਗ ਰਹੀ ਐ। ਮੈਂ ਇਹ ਕਹਿਣਾ, ਲੈ ਤੇਰੇ ਤਾਂ ਦੇਖ ਲੈ ਹੱਥਾਂ 'ਚ ਹੈ, ਕਮਾਲ ਕਰਦੀ ਐ ਇਹ। ਲੈ
ਗੱਲ ਸੁਣ ਲੈ ਮੇਰੀ ਧਿਆਨ ਨਾਲ, ਇਹ ਘਰ ਦੇ ਵਿੱਚ ਨਾ ਮੈਨੂੰ ਨੀਵਾਂ ਨਾ ਦਿਖਾ ਦੀ ਉਹਦੇ ਸਾਹਮਣੇ। ਜੋ ਕੁਛ ਉਹ ਕਰਦਾ ਨਾ ਆਪਦੀ ਘਰ ਵਾਲੀ ਵਾਸਤੇ, ਤੈਨੂੰ ਵੀ ਉਹੀ ਕੁਛ ਕਰਨਾ ਪਊਗਾ।
ਨਾ
ਆ ਗਈ ਤੈਨੂੰ ਸਮਝ ਕੇ ਨਾ?
ਚੰਗਾ।
ਔਰ ਨਾਲੇ ਆ ਨਾ ਚਲਾ, ਹੋਰ ਕੋਈ ਕੰਮ ਕਰ ਲੈ।
ਓਏ ਲੈ ਫੋਨ ਤਾਂ ਦੇ ਜਾ। ਤੇਰਾ ਇਹਨਾਂ ਆਗੂ ਦਾ ਫੋਨ ਵੀ ਲੈ ਗਈ, ਮੇਰੀ ਜੜਾਂ ਚ ਆਈ ਬਹਿ ਗਈ ਜਨਾਨੀ ਦਾ ਲੱਗੇ ਰੱਬਾ। ਤਾਂ ਜਨਾਨੀ ਬਣਾਈ ਕਾਹਤੋਂ ਐ ਮੇਰੇ ਸਾਲੇ ਦਾ, ਕਿਤੇ ਨੀ ਚੈਨ ਨਾਲ ਰਹਿਣ ਦਿੰਦੀ।
ਚੁੱਪ ਕਰਦਾ ਕਿ ਨਾ?
ਚੰਗਾ ਚੁੱਪ ਆ।
ਕੋਈ ਗੱਲ ਨਹੀਂ ਜਸ਼ਨ, ਹੈ ਤਾਂ ਕੱਲੀ ਮੈਂ ਤੇਰੇ ਤੋਂ ਮੁੰਦਰੀ ਖੋਈ ਆ, ਅੱਗੇ ਅੱਗੇ ਦੇਖ ਤੇਰਾ ਸਾਰਾ ਕੁਝ ਖੋਹ ਲਾਂਗੀ। ਔਰ ਜੇ ਤੈਨੂੰ ਇਸ ਘਰ ਦੇ ਵਿੱਚੋਂ ਛੇਤੀ ਦੇਣੀ ਨਾ ਕੱਢਿਆ ਨਾ, ਤਾਂ ਮੈਂ ਵੀ ਤੇਰੀ ਜਠਾਣੀ ਨਹੀਂ।